ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਤਹਿਸੀਲ ਆ ਗਈ ਬਟਾਲਾ। ਤੇ ਮਿਲਾਉਣ ਲੱਗੇ ਤੁਹਾਨੂੰ ਉਂਕਾਰ ਸਿੰਘ ਘੋਗੇ ਵਾਲੇ ਨੂੰ। ਇਹ ਕੱਟੀ ਤੇ ਕੈਮਰਾ ਮੈਂ ਇਸ ਕਰਕੇ ਕਰਤਾ ਕਿਉਂਕਿ ਇਹ ਸੱਜਣੋ ਹਜੇ ਦੰਦਾਂ 'ਚ ਖੀਰੀ ਆ ਤੇ ਬਹੁਤ ਚੰਗੇ ਖਾਨਦਾਨ ਦੀ ਕੱਟੀ ਆਈ ਸੀ ਭਰਾ ਉਂਕਾਰ ਕੋਲ। ਕੀ ਕਹਿਣੇ ਯਾਰ ਝੋਟੀ ਦੇ। ਬਾਕੀ ਮਾਲ ਸਾਰਾ ਹੀ ਤਕਰੀਬਨ ਬਹੁਤ ਚੰਗਾ। ਅੰਦਰ ਦੋ ਝੋਟੀਆਂ ਗਾਲੇ ਪਈਆਂ, ਉਹ ਵੀ ਕੱਢ ਕੇ ਲਿਆਉਣੀਆਂ ਆਪਾਂ ਬਾਹਰ, ਉਹਨਾਂ ਦੇ ਵੀ ਦਰਸ਼ਨ ਮੇਲੇ ਕਰਾਵਾਂਗੇ ਕਰਮਾਂ ਵਾਲੀਆਂ ਦੇ। ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਚਾਰ ਦੰਦ, ਇੱਕ ਛੇ ਦੰਦ। ਤੇ ਆਹ ਝੋਟੀ ਵੀ ਜਿਵੇਂ ਕਹਿ ਦਈਏ ਨਾ ਬੋਤੇ ਜਿੱਡੀ ਆ ਤਾਂ ਬੋਤੇ ਜਿੱਡੀ ਆ, ਕਾਗਜ਼ ਵਰਗੇ ਪਿੰਡੇ ਦੀ, ਚੰਗੇ ਦੁੱਧ ਤੇ ਚੱਲਦੀ ਪਈ ਆ। ਇਹਦਾ ਹਿਸਾਬ ਕਿਤਾਬ ਵੀ ਆਪਾਂ ਭਰਾ ਤੋਂ ਪੁੱਛਾਂਗੇ। ਤੇ ਵਿੱਚ ਸੱਜਣੋ ਤੋਕੜਾਂ ਗੱਬਣਾਂ ਚੈੱਕ ਪਾਸ ਵੀ ਮਈਆਂ, ਇਹ ਵੀ ਨੋਟ ਰੱਖਿਓ। ਐਂਡ ਤੱਕ ਵੀਡੀਓ ਵੇਖਿਓ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਹ ਦੇਖੋ, ਆਹ ਵੀ ਮੈਂਹ ਤੋਕੜ ਗੱਬਣ ਚੈੱਕ ਪਾਸ ਆ ਤੇ ਆਈਡੀਆ ਹੁਣ ਤੁਸੀਂ ਲਾਇਓ ਵੀ ਇਹਨੇ ਸੱਜਰ ਨੇ ਦੁੱਧ ਕਿੰਨਾ ਕੁ ਦਿੱਤਾ ਹੋਊ। ਕਰਮਾਂ ਵਾਲੀ ਨੇ ਨਾ ਚੰਗਾ ਦੁੱਧ ਪਾਇਆ ਗਿਆ। ਆ ਵੀ ਤਾਜੀ ਆ ਗਈ, ਨਿੱਕਾ ਨਿੱਕਾ ਸਿੰਗ ਆ ਜਮਾਂ ਹੀ ਕਰਮਾਂ ਵਾਲੀ ਦਾ, ਕੱਟੀ ਹਜੇ ਛੋਟੀ ਉਮਰ ਹੀ ਸੂੰਦੀ ਫਿਰਦੀ ਆ। ਆਹ ਵੇਖੋ ਸੱਜਣੋ, ਹੈ ਨਾ ਜਮਾਂ ਜਿਵੇਂ ਕਹਿੰਦੇ ਹੁੰਦੇ ਨਾ ਰੁਪਈਆ ਨਹੀਂ ਲੰਘਦਾ, ਤੇ ਮੇਰਾ ਮੰਨਣਾ ਵੀ ਚਵਾਨੀ ਔਖੀ ਲੰਘਣੀ ਆ ਜੇ ਕਹਿਣਾ ਪੈਣਾ। ਵੇਖਿਓ ਸਿੰਗ, ਤੁਹਾਨੂੰ ਮੈਂ ਉਂਗਲ ਪਾ ਕੇ ਵਿਖਾਊਂਗਾ, ਵੀਰ ਨੂੰ ਕਹੂੰਗਾ ਉਂਗਲ ਲੰਘਣੀ ਨਹੀਂ, ਇੰਨਾ ਕਰਮਾਂ ਵਾਲੀ ਦਾ ਸਿੰਗ, ਕੁਦਰਤ ਨੇ ਹੀਰਾ ਬਣਾਇਆ ਇਹਨੂੰ। ਜੁੜਿਓ ਐਂਡ ਤੱਕ, ਵੇਖਿਓ ਵੀਡੀਓ ਨੂੰ ਤੇ ਆਜੋ ਤੁਹਾਨੂੰ ਮੈਂ ਮਿਲਾਵਾਂ ਭਰਾ ਉਂਕਾਰ ਨੂੰ। ਉਂਕਾਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸ਼ੁਕਰ ਆ ਦਾਤੇ ਦਾ, ਪ੍ਰਮਾਤਮਾ ਏਦਾਂ ਚੜ੍ਹਦੀ ਕਲਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਨੂੰ, ਹਨਾ?
ਚੜ੍ਹਦੀ ਕਲਾ ਹੀ ਰੱਖੇ। ਹਾਂਜੀ ਹਾਂਜੀ ਹਾਂਜੀ।
ਤੇ ਸਾਹਿਬ ਕਿਵੇਂ ਫਿਰ ਕੰਮ ਕਰ?
ਬਹੁਤ ਹੀ ਵਧੀਆ ਜੀ, ਮਿਹਰ ਆ ਸਤਿਗੁਰੂ ਦੀ, ਪੂਰੀ ਮਿਹਰ ਆ ਜੀ, ਪੂਰਾ ਪੂਰਾ ਬਹੁਤ ਵਧੀਆ ਕੰਮ ਚੱਲਦਾ ਜੀ।
ਮਿਹਰ ਪੂਰਾ ਪਿਆਰ ਸਤਿਕਾਰ ਤੇ ਕੰਮ ਚੱਲੀ ਜਾਂਦਾ ਹਨਾ, ਸਮਾਂ ਲੰਘੀ ਜਾਂਦਾ, ਧੰਨਵਾਦ ਯਾਰ।
ਹਾਂਜੀ, ਸਮਾਂ ਲੰਘੀ ਜਾਂਦਾ ਬਾਕੀ।
ਬਾਕੀ ਕਿਹੜਾ ਝੰਡੇ ਗੱਡੇ ਇੱਥੇ ਹਨਾ, ਅਗਲਾ ਕਹਿੰਦਾ ਮੇਰਾ ਸਭ ਕੁਝ, ਮੇਰਾ ਕੱਖ ਵੀ ਨਹੀਂ ਹਨਾ।
ਬਸ ਬਸ ਜੀ, ਬਸ ਬਸ ਜੀ।
ਤੇ ਸਾਹਿਬ ਅੱਜ ਫਿਰ ਐਡਰੈਸ
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ ਜੀ 9779283441, 9779283441।
ਤੇ ਜਾਨਵਰ ਅੱਜ ਟੌਪ ਦੇ ਨਗੀਨੇ ਲਿਆਂਦੇ,
ਟੌਪ ਦੇ ਨਗੀਨੇ ਆ ਤੇ ਜਾਨਵਰ ਆਪਣੇ ਕੋਲ ਜੀ 7-8 ਆ।
ਸਿਰਾ ਜਨਾਬ, ਨਹੀਂ ਨਹੀਂ ਸਿਰਾ ਜੀ।
ਕਿਆ ਬਾਤ।
ਵੀ ਐਂਡ ਤੱਕ ਵੇਖਿਓ ਹਨਾ, ਵੀ ਫੇਰ ਨਜ਼ਾਰਾ ਵੱਜੂਗਾ।
ਤੇ ਪੂਰੀ ਵੇਖਿਓ ਜੀ। ਬਸ ਬਸ ਜੀ,
ਵੀ ਇੱਕ ਤੋਂ ਇੱਕ ਵਿਖਾਵਾਂਗੇ।
ਸਾਰੇ ਟੌਪ ਦੇ ਨਗੀਨੇ ਆ ਜੀ ਸੰਧੂ ਸਾਹਿਬ।
ਇੱਕ ਤੋਂ ਇੱਕ ਜੀ,
ਮੈਂ ਨਾ ਵੀ ਕੱਲਾ ਕੱਲਾ ਪੀਸ ਵਿਖਾਵਾਂਗੇ, ਤਸੱਲੀਆਂ ਕਰਾਵਾਂਗੇ ਫੜ ਕੇ।
ਹਾਂ ਹਾਂ, ਵੀ ਇਹ ਨਹੀਂ ਵੀ ਕੋਈ ਰਹਿ ਜੂ ਚੀਜ਼ ਵਿੱਚ।
ਮੈਂ ਨਾ ਵੀ ਐ ਕੱਲੇ ਕੱਲੇ ਕੈਮਰਾ ਮਾਰ।
ਸਹੀ ਗੱਲ ਹੈ ਜੀ।
ਵੀਡੀਓ ਥੋੜੀ ਲੰਮੀ ਹੋ ਸਕਦੀ ਪਰ ਕੁਝ ਫਾਇਦਾ ਹੋਊਗਾ
ਹਾਂਜੀ ਹਾਂਜੀ ਹਾਂਜੀ, ਬਸ ਬਸ ਬਸ।
ਫਾਇਦਾ ਹੋਊਗਾ ਜੀ, ਪੱਕੀ ਗੱਲ ਹੈ।
ਹਨਾ। ਪਸ਼ੂ ਲੈਣ ਵਾਲੇ ਦਾ ਵੀ ਤੇ ਕਈ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ।
ਮੈਂ ਨਾ ਵੀ ਸਭ ਕੁਝ ਮਿਲੂਗਾ ਜੀ।
ਸਿੱਖਣ ਨੂੰ ਵੀ ਕਈ ਕੁਛ ਮਿਲਦਾ ਜੀ, ਸਾਰੀ ਉਮਰ ਸਿੱਖਦੇ ਰਹੀਦਾ ਜੀ।
ਤੇ ਉਹ ਮੀਣੀ ਆਪਣੀ ਜਿਹੜੀ ਸੀਗੀ ਵਿਚਾਰੀ ਡੱਡ ਜੀ, ਉਹ ਕਿੱਧਰ ਨੂੰ ਚੱਲ ਗਈ? ਕਰਮਾਂ ਵਾਲੀ ਕਿੱਡੀ ਚੰਗੀ ਸੀ।
ਉਹ ਚਲ ਗਈ ਜੀ, ਬੰਦੇ ਬਹੁਤ ਜ਼ਿਆਦਾ ਚੰਗੇ ਕੋ ਚਲ ਗਈ, ਰੱਬ ਦੇ ਨਾਂ ਵਾਲੇ ਕੋ, ਬਾਬੇ ਬਕਾਲੇ ਸਾਹਿਬ।
ਬਾਬੂ ਗੱਲ।
ਉਹ ਵੀ ਰੀਝ ਨਾਲ ਵਿਚਾਰਾ ਸਾਂਭਣ ਡਿਆ
ਕਿਆ ਬਾਤ।
ਹਾਂਜੀ,
ਤੇ ਉਹਦੀ ਵੀ ਜਾਨ ਬਚ ਗਈ ਤੇ ਉਹਨੂੰ ਦੁੱਧ ਮਿਲ ਗਿਆ।
ਹਾਂ,
ਕਹਿੰਦਾ ਇਦਾਂ ਹੀ ਮਿਲਦੀ ਆ, ਧਾਰ ਤੇ ਧਾਰ ਤੇ ਮਿਲਦੀ।
ਆਈ ਬਹਿ ਗਏ ਸੀ ਥਾਪੀ ਮਾਰ ਕੇ।
ਧਾਰ ਤੇ ਮਿਲਦੀ ਹੈ। ਹਾਂਜੀ ਹਾਂਜੀ ਹਾਂਜੀ,
ਹਾਂ ਹਾਂ, ਤੇ ਚਲੋ ਉਹਦੀ ਵਿਚਾਰੀ ਦੀ ਸਾਰੀ ਉਮਰ
ਕਿਆ
ਜਾਨ ਬਚ ਗਈ ਵਿਚਾਰੀ ਦੀ।
ਸੀਸਾਂ ਦਊਗੀ ਜੀ।
ਹਾਂ, ਮਹਾਰਾਜ ਦੇ ਘਰੇ ਧੁਰ ਦਰਗਾਹੇ ਲਿਖਿਆ ਜਾਣਾ, ਇਹ ਕੀਤਾ ਪੁੰਨ ਹਨਾ।
ਕੀ ਪਤਾ ਮਹਾਰਾਜ ਨੇ ਕਿੰਨੀ ਕੁ ਉਹਦੀ ਉਮਰ ਲੰਮੀ ਲਿਖ ਦੇਣੀ ਜੀ। ਬਸ ਬਸ ਜੀ,
ਬਸ ਬਸ ਬਸ,
ਉਹ ਤਾਂ ਬੇਜ਼ਬਾਨ ਆ, ਉਹਨੇ ਥੋੜੀ ਸੀ ਹਨਾ, ਮਾਲਕ ਨੂੰ ਪਤਾ ਵੀ ਇਹਨਾਂ ਨੇ
ਹਾਂ ਬਸ ਬਸ ਜੀ, ਬਸ ਬਸ।
ਮਾਲਕ ਨੂੰ ਪਤਾ ਜੀ।
ਥੋੜਾ ਜਿਹਾ ਨਾ ਝੋਨੇ ਜਿਹੇ 'ਚ ਰੁੱਝ ਗਏ ਆ ਤੇ ਮਾਲ ਲਿਆਉਂਦੇ ਆ ਛਡਾ ਕੇ ਫੇਰ ਜਾਨਵਰ ਵੀ।
ਭਲਾ ਕਰਤਾ ਉਹਦਾ। ਹਾਂ,
ਬਾਕੀ ਹੁਣ ਆਪਣੇ ਕੋਲ ਉਧਰਲੀਆਂ ਝੋਟੀਆਂ ਜੀ, ਮਾਲ ਵੈਣਾ ਰਾਜਸਥਾਨ ਤੋਂ ਝੋਟੀਆਂ ਮੰਗਾਈਆਂ ਜੀ।
ਉਹ ਉਹ ਐਤਕੀ ਜੋੜਾ ਜਿਹੜਾ ਆਇਆ ਰਾਜਸਥਾਨ ਤੋਂ ਆ ਗਿਆ।
ਹਾਂ, ਪੱਕੀ ਗਰੰਟਡ ਜੀ। ਆਪਾਂ ਜੇ ਮਾਲਵਾ ਤੇ ਮਾਲਵਾ ਕਹਿੰਦੇ ਨੇ, ਮੰਡੀ ਤੇ ਮੰਡੀੋਂ ਕਹਿੰਦੇ।
ਤੇ ਜੇ ਮੰਡੀੋਂ ਲਈ ਤਾਂ ਮੰਡੀੋਂ ਵੀ ਦੱਸੀ ਆ ਵੀ ਖੰਨਿਓਂ ਲਈ ਆ।
ਹਾਂ, ਇਹ ਫੁੱਲ ਗਰੰਟਡ ਰਾਜਸਥਾਨ ਤੋਂ ਆਈਆਂ ਜੀ।
ਬਸ ਬਸ,
ਕਿਆ ਬਾਤ ਆ, ਰਾਜਸਥਾਨ ਦੀਆਂ ਝੋਟੀਆਂ ਦੁੱਧ ਨੂੰ ਖਰੀਆਂ। ਕਿਉਂ ਭਲਵਾਨਾ ਐਵੇਂ?
ਹਾਂਜੀ ਹਾਂਜੀ, ਦੁੱਧ ਹੁਣ ਤਾਜ਼ੀਆਂ ਸੂਈਆਂ ਥੱਲੇ ਬਹੁਤ ਚੰਗੇ ਜੀ।
ਬਿਲਕੁਲ ਬਿਲਕੁਲ।
ਠੀਕ ਆ।
ਹਾਂਜੀ
ਤੇ ਓਮਕਾਰ ਉਹਨਾਂ ਨੇ ਕਹਿਣਾ ਬਾਹਲਾ ਟਾਈਮ ਲਈ ਜਾਂਦੇ ਆ। ਤੇ ਆਹ ਖੀਰੀ ਦਾ ਕੀ ਹਿਸਾਬ ਆ?
ਹਾਂਜੀ, ਇਹ ਜੀ ਖੀਰੀ ਕੱਟੀ ਆ, ਬਹੁਤ ਜ਼ਿਆਦਾ ਚੰਗੀ, 3 ਮਹੀਨਿਆਂ ਦੀ ਉਮਰ ਆ।
ਹਾਂਜੀ, ਆਏ ਹਾਏ ਹਾਏ, ਹਜੇ ਬੱਚੀ।
ਹਾਂ, ਤੇ ਕੱਟਾ ਮਗਰਿਆ ਜੀ ਇਹਦੇ, ਤੇ ਸੀਲ ਠੰਡੀ ਗਾਵਾਂ ਵਰਗੀ ਆ, ਕੋਈ ਔਲ ਨਹੀਂ, ਕੁਛ ਨਹੀਂ, ਜਿੱਥੇ ਮਰਜ਼ੀ ਖੁੱਲੀ ਛੱਡ ਕੇ ਚੋਲੀ।
ਠੀਕ ਆ ਯਾਰ, ਜਾਤ ਨਸਲ ਵਾਲੀ ਆ ਨਾ।
ਹਾਂਜੀ, ਤੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸੀਮਨ ਚੋਂ ਦੱਸਦੇ ਆ।
ਕਿਆ ਬਾਤ ਆ ਯਾਰ, ਚੋਣ ਬੜਾ ਚੰਗਾ ਹੋਊਗਾ
ਹਾਂਜੀ ਹਾਂਜੀ, ਚੋਣ ਤੇ ਮੈਂ ਕਹਿੰਦਾ ਗਾਂ ਦੀ ਗੱਲ ਹੈ ਜੀ, ਥਣ ਏਡਾ ਏਡਾ ਕੱਢ ਜਾਂਦੀ, ਖੀਰੀ ਕੱਟੀ ਆ।
ਯਾਰ। ਬਾਬਾ ਜੀ ਨੇ 30 ਮਹੀਨਿਆਂ ਦੀ ਕੱਟੀ ਸਵਾਤੀ, ਉਹ 23 ਮਹੀਨਿਆਂ ਦੀ।
ਨਹੀਂ, ਤੇਈਆਂ ਦੀ ਜੀ, 23 ਮਹੀਨਿਆਂ ਦੀ।
ਹਾਂ, 23 ਮਹੀਨਿਆਂ ਦੀ ਕੱਟੀ ਸਵਾਈ, ਉਹਦਾ ਵੀ ਕਿੱਡਾ ਦੇਣ ਆ, ਕਿੰਨੀ ਸਾਂਭੀ ਆ ਸ਼ਾਹ ਉਹਨੇ।
ਬਸ ਬਸ ਜੀ, ਖੀਰੀ ਆ ਜੀ, ਬਸ ਬਸ ਜੀ।
ਮੈਂ ਪਤਾ ਲੱਗਦਾ
ਬਹੁਤ ਜ਼ਿਆਦਾ ਅਸਲ ਚੀਜ਼ ਹੈ, ਕੁਆਲਿਟੀ ਵਾਲੀ। ਦੂਸਰੇ ਸੂਏ ਨੂੰ ਭਾਵੇਂ 5 ਲੱਖ ਕੋਈ ਕਹੇ, 5 ਲੱਖ ਵੀ ਰੁਪਈਆ ਵੇਟ ਹੋਊਗੀ।
ਮੋਹਰਾ ਦੇ ਬਾਬਾ ਜੀ, ਮੋਹਰਾ ਦੇ ਟੌਪ ਦੇ ਬੱਚੇ
ਟੌਪ ਦੇ।
ਹਾਂ, ਸਹੀ ਗੱਲ ਹੈ ਜੀ।
ਰੁਪਈਏ ਹਨਾ, ਜਿੰਨੇ ਅਗਲਾ ਮੰਗੂ ਉਹਨੇ ਭਰੂ ਅਗਲਾ।
ਖੋਲਿਓ ਜੀ। ਹਾਂਜੀ ਹਾਂਜੀ,
ਭਲਵਾਨਾ ਖੋਲ ਖਾ ਇਹਨੂੰ।
ਲਓ ਜੀ ਲਓ,
ਆਹ ਕੱਟਾ ਇਹਦੇ ਕੋਲੇ।
ਕੱਟਾ ਮਗਰਿਆ ਜੀ, 10 ਕਿਲੋ ਦੁੱਧ ਠੰਡਾ ਆ ਜੀ।
ਠੀਕ ਆ। ਹੁਣ ਇਹਦੇ ਕੋਲ 10 ਕਿਲੋ ਦੁੱਧ, ਸੂਆ ਕਿੰਨੇ ਕੁ ਦਿਨਾਂ ਦਾ ਦੇ ਆ?
ਸੂਆ ਲਗਭਗ ਜੀ 10-11 ਦਿਨਾਂ ਦਾ ਹੈਗਾ ਜੀ।
10 ਤੋਂ 11 ਦਿਨਾਂ ਦੀ ਸੂਈ ਤੇ 10 ਕਿਲੋ ਦੁੱਧ ਤੇ ਆ ਗਈ ਤੇ
ਹਾਂਜੀ ਹਾਂਜੀ
ਆ
ਉਮਰ ਬੱਚੀ।
ਹਾਂਜੀ,
ਲੈ ਵੇਖ ਲਓ,
ਚੱਲ ਪੁੱਤ ਚੱਲ ਉਧਰ ਨੂੰ ਸੋਹਣੇ
ਇਹ
ਇੱਧਰ ਆ
ਚੱਲ।
ਆ ਦੇਖਿਓ ਜੀ, ਇਹ ਸੰਧੂ ਸਾਹਿਬ ਇੱਕ ਦੰਦ ਤੋੜ ਗਈ, ਉਹ ਵੀ ਸਾਡੇ ਕੋ ਤੋੜਿਆ। ਆ ਵੇਖੋ,
ਆਏ ਹਾਏ ਹਾਏ ਹਾਏ, ਕਿਆ ਬਾਤ ਆ, ਰੀਝ ਨਾਲ ਖੀਰੀ।
ਵੇਖ ਲਓ, ਪਿਓਰ ਖੀਰੀ ਆ, ਖੀਰੀ ਖੀਰੀ।
ਵਾਕਿਆ ਹੀ ਜੱਟਾ, ਕੋਈ ਸ਼ੱਕ ਨਹੀਂ ਯਾਰ। ਚੱਲ ਪੁੱਤ
2 ਸਾਲ ਦੇ ਕਰੀਬ ਹੋਣ ਡਈ ਆ ਹਲੇ, 2 ਸਾਲ ਦੇ ਕਰੀਬ ਹੋ ਗਏ, ਦੰਦ ਤੋੜਦੀ ਆ।
ਵੇ ਜੀ, ਔਰ 24 ਮਹੀਨਿਆਂ ਦੀ ਹੋਊ ਤਾਂ 2 ਸਾਲਾਂ ਦੀ ਹੋਣੀ।
ਹਾਂ, ਇੱਕ ਦੰਦ ਤੋੜਿਆ ਹਲੇ, ਵੇਖੋ ਜੀ।
ਵਾਕਿਆ ਹੀ ਕਿਆ ਬਾਤ ਆ।
ਵੇਖੋ
ਤੇ ਫਿਰ ਕੋਈ ਐ ਨਹੀਂ ਹੈਗਾ ਵੀ ਤੜਕੇ ਦੀ ਚਵਾਈ ਕਿੰਨੇ ਕੁ ਵਜੇ ਦੀ?
ਕੋਈ ਨਾ ਨਾ ਚਵਾਈ ਜੀ, ਕੋਈ ਕੈਮਰੇ ਚੈੱਕ ਕਰ ਲਏ। ਅੱਜ ਦੀ 5 ਤਰੀਕ ਤੇ ਸਵੇਰੇ ਚੋਈ ਹੋਊਗੀ ਲਗਭਗ 5 5:30 ਵਜੇ।
5 ਤੋਂ।
ਸ਼ਾਮ ਨੂੰ ਤਾਂ ਲੇਵਾ ਪੂਰਾ ਫੁੱਲ ਹੀ ਬਣਾ ਜਾਂਦੀ ਹੈ ਜੀ। ਲੈ ਲਓ।
ਹਾਂ, ਤੇ ਹਜੇ ਤਾਂ ਅੱਧਾ ਟਾਈਮ ਹੀ ਹੋਇਆ, 1 ਵੱਜਿਆ ਹੋਊਗਾ।
ਹਾਂਜੀ ਹਾਂਜੀ, 1 ਵਜੇ ਜੀ।
ਵੇਖੋ ਸਿੰਗ ਸੱਜਣੋਂ ਕੱਟੀ ਨੂੰ ਲੱਗਾ, ਜਿਹਨੂੰ ਕਹਿੰਦੇ ਆ ਨਾ ਹੀਰਾ। ਤੇ ਬਾਬਾ ਮੇਲਿਆਂ 'ਚ ਖੜੀ ਵੀ ਦਰਸ਼ਨੀ ਚੀਜ਼ ਆ ਹਨਾ।
ਮੇਲਿਆਂ 'ਚ ਜੀ ਰਿਕਾਰਡ ਪੈਦਾ ਵਾ, ਜਿਹੜੇ ਵੀਰ ਨੇ ਸਾਨੂੰ ਦਿੱਤੀ ਆ ਉਹਦਾ ਵੀ ਬਹੁਤ ਬਹੁਤ ਧੰਨਵਾਦ ਆ, ਮਾਣ ਦੇ ਨਾਲ ਸਾਨੂੰ ਦਿੱਤੀ ਆ ਜੀ।
ਹਾਂ ਵਾਕਿਆ ਯਾਰ,
ਇਹਦੇ 100 ਗਾਹਕ ਹੀ
ਤੇ ਆਪਾਂ ਨੂੰ ਦਿੱਤੀ ਉਹਨੇ, ਉਹਦੇ ਵੀ ਧੰਨਵਾਦੀ ਆਪਾਂ।
ਆਪਾਂ ਨੂੰ ਦਿੱਤੀ ਆ, ਹਰਜਿੰਦਰ ਵੀਰ ਨੇ ਦਿੱਤੀ ਆ ਜੀ।
ਠੀਕ ਆ।
ਹਾਂ, ਬਹੁਤ ਬਹੁਤ ਧੰਨਵਾਦ ਵੀਰ ਉਹਦਾ, ਬਹੁਤ ਕੱਟੀ ਚੰਗੀ,
ਢੇਸੀਆਂ ਵਾਲਾ ਭਰਾ ਆਪਣਾ, ਢੇਸੀਆਂ ਵਾਲਾ ਭਰਾ ਆਪਣਾ ਹੈ।
ਢੇਸੀਆਂ ਵਾਲਾ ਹਰਜਿੰਦਰ ਵੀਰ।
ਹਾਂ ਬਹੁਤ ਚੰਗੀ ਕੱਟੀ ਆ ਜੀ, ਤੇ ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ।
ਹਾਂ ਨਹੀਂ ਠੀਕ। ਤੇ ਰੇਟ ਇਹਦਾ ਫਿਰ ਸ਼ਾਹ
ਰੇਟ ਇਹਦਾ ਕੁਛ ਵੀ ਨਹੀਂ ਆ ਜੀ, ਜਿੰਨਾ ਮਰਜ਼ੀ ਕਰ ਲਈਏ ਥੋੜਾ ਹੀ ਆ ਜੀ।
ਆ ਹੀਰਿਆਂ ਦਾ ਕਾਹਦਾ ਮੁੱਲ ਆ?
ਹਾਂ, ਇਹਦਾ ਨਹੀਂ ਕੋਈ ਮੁੱਲ ਜੀ।
ਵਾਕਿਆ
ਕੱਟੀ ਜਿਹੜੀ ਆ ਤੁਸੀਂ ਦੇਖ ਲਓ ਵੀ ਹਰ ਪਾਸਿਓਂ ਕਿਸੇ ਪਾਸਿਓਂ ਖੁੰਝੀ ਨਹੀਂ ਆ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਸੀਮਨ ਦੀ ਪ੍ਰੋਪਰ ਕੱਟੀ।
ਆ ਬਹੁਤ ਚੰਗੇ, ਦੱਸਦੀ ਵੀ ਪਈ ਆ ਵੀ ਮੈਂ ਕੋਈ ਚੰਗੇ ਘਰਾਣੇ ਦੀ ਆ ਹਨਾ।
ਹਾਂਜੀ ਹਾਂਜੀ, ਤੇ ਦੁੱਧ ਵੀ 10 ਕਿਲੋ ਤਿਆਰ ਜੇ। ਇਹ 2-3 ਦਿਨ ਤੇ ਜੀ ਇਹਨੇ ਅੱਡ ਆਣ ਕੇ ਦਿਲ ਹੀ ਨਹੀਂ ਲਾਇਆ।
ਠੀਕ ਆ,
ਹੁਣ ਪੱਠਾ ਦੱਥਾ ਖਾਣ ਲੱਗੀ ਆ ਇਹ, ਉਹ ਕਿਉਂ ਕਾਰਗਿਲ ਤੇ ਪਲੀ ਆ ਇਹ, ਛੋਟੀ ਹੁੰਦੀ ਨੂੰ ਵੀ ਕਾਰਗਿਲ ਪੈਂਦੀ ਰਹੀ ਆ, ਫਿਰ ਟਰਾਂਸਲੇਸ਼ਨ ਵੀ ਕਾਰਗਿਲ ਦੀਆਂ ਪਈਆਂ ਵਾ।
ਠੀਕ ਆ,
ਤੇ ਹੁਣ ਜਿਹੜਾ ਵਾ ਹੁਣ ਇਹਦਾ ਮੁੱਲ 1.5 ਕਰ ਲਈਏ ਥੋੜਾ ਜੇ, 45 ਦੀ ਦੇ ਦਈਏ,
ਹਾਂਜੀ। ਪਿਆਰ ਮੁਹੱਬਤ
ਜੋ ਭਲਵਾਨ ਜੀ ਕਹਿਣਾ ਕਰ ਦੇਣਗੇ ਇਹਦਾ।
40 ਦੀ ਦੇ ਦੇਣੇ ਜੀ।
ਭਲਵਾਨ ਵੀ ਮੇਰੇ ਵਾਂਗੂ ਢਿੱਲਾ ਅੱਜ,
ਹਾਂਜੀ, ਥਾਪੀਆਂ ਥੁੱਪੀਆਂ ਮਾਰ ਕੇ ਕਹਿਣਾ, ਜਿੱਦਾਂ ਅੱਗੇ ਥਾਪੀਆਂ ਮਾਰਦਾ ਹੁੰਦਾ ਹੈ,
ਨਹੀਂ ਨਹੀਂ, ਢਿੱਲੇ ਕਿਉਂ ਜੀ? 40 40 ਦੀ ਦੇ ਦੇਣੇ ਜੀ।
ਅੱਜ ਵੱਜਦੀਆਂ ਨਹੀਂ ਨਾ ਮੇਰੇ ਤੋਂ, ਤਾਂ ਆਪਦੇ ਤੋਂ ਨਹੀਂ ਵੱਜਦੀਆਂ, ਤੇ ਇਹਨੂੰ ਮੈਂ ਕੀ ਕਹਾਂ।
ਵੱਜਦੀਆਂ ਨੇ। ਹਾਂ,
40 ਦੇ ਦੇਣੇ ਜੀ।
ਜਿਹੜੀ ਗੱਲ 40 ਦੀ।
40 ਦੀ ਦੇ ਦਾਂਗੇ ਜੀ ਬਸ।
ਠੀਕ ਆ, ਛੋੜ ਛੱਪਾ ਹੋ ਜੂ,
ਹਾਂਜੀ, ਛੋਟ ਕਰਾਂਗੇ ਜੀ।
ਕੋਈ ਨਹੀਂ, ਕਰ ਦਾਂਗੇ, ਮਾਨਦਾਨ ਕਰਾਂਗੇ, ਕੋਈ ਨਹੀਂ ਭਰਾ।
ਬਾਕੀ ਜੀ ਦੂਸਰੇ ਸੂਏ ਨੂੰ ਤੁਹਾਨੂੰ ਵੀ ਪਤਾ ਵੀ ਕਿੱਦਾਂ ਦੀ ਚੀਜ਼ ਹੈ, ਕਿੰਨੇ ਰੁਪਈਆਂ ਦੀ ਆ। 2.5-3 ਲੱਖ ਦੀ ਝੋਟੀ ਵੇਚ ਸਕਦੀ ਹੈ, ਚੰਗੇ ਕਿਸੇ ਅੱਡੇ ਤੇ ਚੱਲ ਜੇ ਤੇ 5 ਲੱਖ ਦੀ ਵੇਚ ਦੂਗਾ।
ਵੇਚ ਦੇਣਗੇ, ਕੋਈ ਸ਼ੱਕ ਨਹੀਂ।
ਜੋ ਕੁਆਲਿਟੀ ਓਰੀਜਨਲ ਸਿੰਗ ਆ ਜੀ, ਕੋਈ ਸਿੰਗ ਨਹੀਂ ਬਣਿਆ, ਦੰਦ ਆਪਾਂ ਦਿਖਾਲਤੇ ਆ।
ਮੈਂ ਨਾ ਬਾਹਲੀ ਕੁਦਰ।
ਜਿਹੜਾ ਕੋਈ ਜਿਹਨੂੰ ਨਹੀਂ ਵੀ ਫਿਰ ਵੀ ਆ, ਉਹ ਆਪ ਦਾ ਡਾਕਟਰ ਲਿਆ ਕੇ ਜਿੱਥੋਂ ਮਰਜ਼ੀ ਚੈੱਕ ਕਰਵਾ ਲੇ ਜੀ। ਪਿਓਰ ਖੀਰੀ ਆ।
ਹਾਂ ਪਿਓਰ ਖੀਰੀ 140।
ਹਾਂਜੀ, 140 ਦੀ ਦਵਾਂਗੇ ਜੀ, 10 ਕਿਲੋ ਦੁੱਧ ਆ ਜੀ।
40 ਦੀ ਜੀ, ਛੋੜ ਛੱਪਾ ਖੁੱਲਾ, ਕੋਈ ਨਹੀਂ ਕਰਾਂਗੇ।
ਅੰਦਰਲੀਆਂ ਵਿਖਾਈਏ ਹੁਣ ਪਹਿਲਾਂ,
ਅੰਦਰਲੀਆਂ ਦਿਖਾ ਲਈਏ ਜੀ,
ਆ ਜਾਓ ਫਿਰ। ਲਓ ਵੀ ਸੱਜਣੋ,
ਟੌਪ ਟੌਪ ਦੇ ਨਗੀਨੇ ਦਿਖਾਉਣੇ ਆ ਫਿਰ।
ਹਾਂ ਅਮਕਾ
ਇਹ ਝੋਟੀ ਜੀ ਪਿਓਰ ਰਾਜਸਥਾਨ ਨੂੰ ਆਈ ਆ ਜੀ, ਤੇ ਮਗਰ ਕੱਟੀ ਜੇ।
ਠੀਕ ਆ,
ਇੱਧਰ ਹੋ ਜਾਓ ਭਲਵਾਨ ਜੀ ਮਾੜਾ ਜਿਹਾ, ਆਹ ਦੇਖਿਓ ਜੀ,
ਕਿਆ ਬਾਤ ਹੈ।
ਬੱਚਾ ਵੀ ਮਗਰ ਬਹੁਤ ਟੌਪ ਦਾ।
ਮਗਰ ਵੀ ਕੱਟੀ ਤੇ ਆਪ ਵੀ ਕੱਟੀ।
ਹਾਂਜੀ, ਤੇ ਖੋਲੋ, ਥਣ ਥੁਣ ਬਹੁਤ ਜ਼ਿਆਦਾ ਚੰਗਾ ਜੀ, ਤੇ ਤਾਜੀ ਸੂਈ ਆ ਤੇ 10-11 ਕਿਲੋ ਬੋਲਾ ਆ ਜੀ।
ਭਲਵਾਨਾਂ ਇਹਨੂੰ ਖੋਲ ਬਾਹਰ ਲੈ ਚੱਲੇ, ਇੱਥੇ ਦੀਦਾ ਨਹੀਂ ਚੱਜ ਨਾਲ। ਠੀਕ ਆ, 10 ਕੱਦ ਵੇਖਣਾ ਭਲਵਾਨ ਦੇ ਕੱਦ ਤੋਂ ਪਤਾ ਲੱਗੂ।
ਕੱਦ ਪੂਰਾ ਫੁੱਲ ਵੱਡਾ ਜੀ। ਹਾਂਜੀ ਹਾਂਜੀ, ਪੂਰੀ ਫੁੱਲ ਵੱਡੀ ਆ ਜੀ, ਬਹੁਤ ਕੁਆਲਿਟੀ ਰੈੱਡ ਬਲੈਕ ਹੀ ਆ, ਮੋਹਰਾ ਸੀ ਆ।
ਹਾਂ ਨਹੀਂ ਚੰਗੀਆਂ ਕੱਟੀਆਂ ਬਹੁਤ ਏਰੀਏ ਚੰਗੀ ਆ ਜਿਹੜੀਆਂ ਤੂੰ ਦੱਸਦਾ ਨਾ, ਮਹਾਰਾਜ ਭਲਾ ਕਰੇ, ਰਿਕਾਰਡ ਬਣਾ ਦੇਣਗੀਆਂ।
ਹਾਂ, ਬਾਕੀ ਆਹ ਵੇਖੋ ਜੀ, ਆਹ ਵੇਖੋ ਜੀ,
ਸਹੀ ਗੱਲ, ਅਸਲ ਚੀਜ਼।
ਪੂਛ ਵੇਖੋ ਜੀ ਕਿੰਨੀ ਪਤਲੀ ਇਹਦੀ।
ਵੇਖੋ, ਕੋਈ ਸਾਈਡ ਬੰਨਾ ਨਹੀਂ।
ਜਿਵੇਂ ਰੱਸੀ ਆਉਂਦੀ ਹੁੰਦੀ ਬਰੀਕ ਜੀ, ਤੇ ਬਾਕੀ ਪੈਠ ਪੁੜਾ ਹਨਾ।
ਹਾਂ, ਕੁਆਲਿਟੀ ਦਿਖਾ ਦਿਓ। ਹਾਂਜੀ ਹਾਂਜੀ, ਵੱਡੀ ਝੋਟੀ ਆ ਜੀ, ਫੁੱਲ ਵੱਡੀ।
ਕਿਆ
ਕੋਈ ਨਿੱਕੀ ਸਮਝ ਕੇ ਵੀਰ ਮੇਰਾ ਜਿਹੜਾ ਮਰਜੀ ਸੌਦਾ ਕਰੇ, ਭਾਵੇਂ ਕੋਲ ਆ ਜੇ, ਵੱਡੀ ਪੂਰੀ ਫੁੱਲ ਆ, ਦੱਸਦੀ ਆ ਜੀ।
ਵਾਕਈ ਸ਼ਾਹ ਬਹੁਤ ਚੰਗੀ ਕੱਟੀ ਹੈ ਹਨਾ।
ਹਾਂਜੀ ਹਾਂਜੀ,
ਮੈਂ ਨਾ ਪਹਿਲਣ ਕੱਟੀ ਚੰਗਾ ਦੁੱਧ ਪਾ ਜੂਗੀ ਇਹ,
ਮੇਰੇ ਖਿਆਲ ਨਾਲ ਦੁੱਧ 15 ਕਿਲੋ ਦੇਣਾ ਚਾਹੀਦਾ ਜੀ ਇਹਨੂੰ।
ਦੇ ਦੂਗੀ ਯਾਰ 14-15 ਦੁੱਧ ਦੇਊਗੀ।
ਘੁਮਾ ਲਿਓ, ਘੁਮਾ ਲਿਓ ਜੀ,
ਵਾਕਈ ਸ਼ਾਹ ਕੀ ਕਹਿਣੇ ਕੱਟੀ ਆ ਯਾਰ। ਤੇ ਬਾਕੀ ਸੱਜਣੋ ਇਹ ਗੱਲ ਨੋਟ ਕਰ ਲਿਓ, ਇਦੂੰ ਗਾਂਹ ਭਾਅ ਹੌਲੇ ਵੀ ਆਉਣਗੇ, ਇਹ ਨਾ ਸੋਚਿਓ ਵੀ ਭਾਅ ਓਮਕਾਰ ਦੇ ਵੱਡੇ ਅੱਜ, ਤੇ ਵਿੱਚ ਆਪਣੇ ਕੋਲੇ ਜਾਇਜ਼ ਭਾਅ ਦੀਆਂ ਵੀ ਆ ਹਨਾ।
ਲੈ ਜਾਓ, ਲੈ ਜਾਓ ਜੀ, ਲੈ ਜਾਓ।
ਖਰੇ ਤਾਂ ਗਾਂਹ ਜਿੰਨੇ ਕਰ
ਹਾਂਜੀ ਹਾਂਜੀ ਹਾਂਜੀ, ਪਰ ਇਹ ਚੀਜ਼ਾਂ ਹੀ ਆ ਜੀ, ਚੀਜ਼ਾਂ ਦੇ ਹੀ ਮੁੱਲ ਆ ਜੀ।
ਹਾਂ ਹੀਰਿਆਂ ਦੇ ਤਾਂ ਹੀਰੇ ਮੁੱਲ ਹੀ ਹੋਣੇ ਆ।
ਹਾਂਜੀ ਹਾਂਜੀ,
ਵੇਖੋ ਮਗਰ ਵੀ ਕੱਟੀ ਤੇ ਆਪ ਵੀ ਕੱਟੀ, ਮੂੰਹੋਂ ਚਾਰ ਦੰਦ, ਬੜੇ ਉੱਚੇ ਲੰਮੇ ਕੱਦ ਕਾਠ ਦੀ ਝੋਟੀ, ਚੋਣ 100 ਦੀ 100, ਇੱਕ ਰੰਗ ਕਾਲੀ, ਕਬੂਤਰੀ ਦੇ ਬੱਚੇ ਵਰਗੀ ਆ।
ਜੈਡ ਬਲੈਕ ਹੈ ਜੀ,
ਬਹੁਤ ਹੀ ਇਹ ਵੀ ਸ਼ਾਨਦਾਰ ਝੋਟੀ ਆ।
ਨਗੀਨਾ ਟੌਪ ਦਾ ਸੰਧੂ ਸਾਹਿਬ,
ਮਗਰ ਵੀ ਕੱਟੀ ਹੈ ਜੀ,
ਮਗਰ ਵੀ ਦੋ ਜਾਨਵਰ ਹੋ ਗਏ ਚੰਗੇ ਟੌਪ ਦੇ।
ਓਰੀਜਨਲ ਗਰੰਟਡ ਰਾਜਸਥਾਨ ਦੀ ਕੱਟੀ ਹੈ ਜੀ।
ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਕਿਆ ਬਾਤ ਆ, ਭਲਵਾਨਾ ਜਿਉਂਦੀ ਰਵੇ।
ਵੇਖੋ ਜੀ, ਥੱਲਿਓਂ ਵੀ ਜੁਗਾੜ ਬਹੁਤ ਜ਼ਿਆਦਾ ਚੰਗਾ, ਥਣ ਬਹੁਤ ਚਵਾਈ ਤੇ ਫਿਰ ਇੱਕ ਨੰਬਰ ਹੈ ਜੀ।
ਇਹਦਾ ਰੇਟ ਸ਼ਾਹ ਜੀ?
ਰੇਟ ਸੰਧੂ ਸਾਹਿਬ ਝੋਟੀ ਜਿਹੜੀ ਆ 2 ਲੱਖ ਦੀ ਵਿਕਦੀ ਆ, ਜੋ ਕਹਿ ਦੋਗੇ ਆਪਾਂ ਓਨੇ ਦੀ ਦੇ ਦੇਣੀ ਹੈ ਜੀ।
ਠੀਕ ਆ, ਓਕੇ।
ਹਾਂਜੀ ਹਾਂਜੀ,
ਫਿਰ ਵੀ
1.5 ਦੀ ਦੇ ਦਈਏ ਜੀ।
ਪਿਆਰ ਮੁਹੱਬਤ ਹੋ ਜੂ।
70 ਦੀ ਵੀ ਝੋਟੀ ਵਿਕਦੀ ਹੈ ਜੀ, ਤੁਹਾਨੂੰ ਵੀ ਪਤਾ।
ਹਾਂਜੀ ਹਾਂਜੀ,
ਜੋ ਛੱਡਣਾ ਛੱਡ ਦੋ ਭਲਵਾਨ ਜੀ।
ਪੰਜ ਹੀ ਜਾਂਦੋ ਜੀ, 1.45,
1,45,000
45,000 ਰੁਪਏ।
ਹਾਂਜੀ,
ਪਿਆਰ ਮੁਹੱਬਤ ਕਰ ਦਿਓ ਥੋੜਾ ਬਹੁਤਾ।
ਹੋਰ ਪੰਜ ਜਾਂਦੋ ਜੀ,
40 ਦੀ ਜੀ,
40 ਦੀ 40 40 ਕਰਾਉਣ
40 ਦੀ।
ਜੋ ਭਲਵਾਨ ਨੇ ਕਰਤਾ ਜੀ,
ਹੋਰ ਪੰਜ, 40 ਦੀ।
ਲੈ।
40 ਦੀ ਜੀ।
ਠੀਕ ਆ,
ਹਾਂ,
ਇਦਾਂ ਦੇ ਟੌਪ ਦੇ ਨਗੀਨੇ ਸੰਧੂ ਸਾਹਿਬ ਕਿਤੋਂ ਨਹੀਂ ਲੱਭਣੇ।
ਨਹੀਂ ਲੱਭਦੇ,
40 ਦੀ ਨਹੀਂ ਜੇ ਝੋਟੀ ਮਿਲਣੀ ਜੀ।
ਹਾਂਜੀ, ਆਪਣੀ ਫੁੱਲ ਤਸੱਲੀ ਕਰੋ, ਜਿੱਦਾਂ ਮਰਜ਼ੀ ਚਵਾਈ ਕਰੋ, ਕੋਈ ਸ਼ੱਕ ਹੀ ਕੋਈ ਨਹੀਂ ਜੀ।
ਨਹੀਂ ਮਿਲਣੀ। ਵੇਖੋ ਇੱਥੋਂ ਆ ਚਾਨਣ ਜਿਹਾ ਪਿਆ, ਬੜਾ ਨਜ਼ਾਰਾ ਆਇਆ ਈ। ਵਾਹ ਕਿਆ ਵਾਕਿਆ ਯਾਰ ਬੜੀ ਜਚੀ ਉਹ।
ਕੱਟੀ ਕੱਟੀ ਆ ਜੀ, ਚਵਾਈ ਫਿਰ ਇੱਕ ਨੰਬਰ, ਸਾਰੀ ਬਹੁਤ ਕੱਟੀ ਖਰੀ ਆ ਜੀ।
ਠੀਕ ਆ, ਤੇ ਉਹ ਵੀ ਝੋਟੀ
ਹਾਂ, ਉਹ ਵੀ ਇਹ ਦੋਵੇਂ ਰਾਜਸਥਾਨ ਤੋਂ ਆਈਆਂ ਜੀ, ਅੱਜ ਹੀ ਆਈਆਂ ਸੁਬਾਹ।
ਠੀਕ ਆ, ਇਹਦੀ ਵੀ ਭਲਵਾਨੋਂ ਕੱਢੋ ਬਾਹਰ।
ਹਾਂਜੀ, ਕੱਢੋ ਬਾਹਰ।
ਲਓ ਜੀ ਲਓ,
ਇਹ ਜਿਹੜੀ 6 ਦੰਦ ਜੇ, ਉਹ 4 ਦੰਦ ਜੇ, ਇਹਦੇ ਮਗਰ ਕੱਟਾ ਜੀ।
ਇਹ ਛੇ ਦੰਦ, ਇਹਦੇ ਮਗਰ ਬੱਚਾ ਕੱਟਾ ਕਿ ਕੱਟੀ? ਇਹਦੇ ਕੋਲੇ ਦੁੱਧ
ਇਹਦੇ
ਬੱਚਾ ਜੀ ਦਿਖਾ ਦਿਓ ਜੀ।
ਆਓ
ਠੀਕ ਆ।
ਹਾਂਜੀ, ਉਹ ਬੱਚਾ ਜੀ ਖਿਲਾਰ ਲਿਓ ਭਲਵਾਨ ਜੀ, ਖਿਲਾਰ ਲਿਓ।
ਵਿਖਾਓ ਯਾਰ, ਤੋਰ ਵਿਖਾਓ ਇਹਦੀ ਜਰਾ ਆਪਣੀ।
ਇਹ ਵੀ ਭਲਵਾਨ ਹੀ ਆ, ਭਲਵਾਨ ਨੇ ਫੜ ਲਈ ਤੇ ਭਲਵਾਨ ਹੀ ਝੋਟੀ।
ਵੇਖੋ ਜੀ ਕੱਟੀ। ਹਾਂ,
ਭਲਵਾਨ ਹੀ ਲਿਆਂਦੇ ਆ ਸਾਰੇ ਅੱਜ।
ਵਾਕਿਆ ਯਾਰ ਬੜੇ ਮੰਨ ਲਾ ਇਹਦਾ ਲੇਵਾ ਵੇਖ ਬਾਬਾ ਜੀ ਕਿੱਡਾ ਹਨਾ, ਵੀ ਮੰਨ ਲਾ ਟੈਟ ਹਵਾਨੇ ਦੀ ਤੇ ਦੁੱਧ ਦਾ ਬਹੁਤ ਜੋਸ਼ ਆ।
ਬਸ ਬਸ ਜੀ, ਪੂਰਾ ਜੀ ਪੂਰਾ।
ਕਿਆ ਬਾਤ ਆ। ਵੇਖੋ ਸੱਜਣੋ ਤੁਰਦੀ ਨਾ ਭਲਵਾਨਾਂ ਵਾਂਗੂ, ਲੱਤਾਂ ਖੋਲ ਖੋਲ ਕੇ। ਗਾਂਹ ਘੁਮਾ ਲਓ ਸ਼ਾਹ ਜੀ, ਥੋੜੀ ਜਿਹੀ ਕਰ ਲਓ ਹੋਰ ਗਾਂਹ। ਊਂ ਤਾਂ ਘੁਮਾ ਲਾ ਜੇ ਘੁੰਮਦੀ, ਮੈਂ ਕਿਹਾ ਮੱਝ ਖੜੀ ਹੈ। ਹਾਂ ਇੱਥੋਂ ਘੁਮਾ। ਵੇਖੋ ਸੱਜਣੋ, ਆ ਜਾ ਪੁੱਤ ਆ ਜਾ।
ਆਇਆ।
ਲੈ ਵੀ ਭਲਵਾਨਾ ਘੁਮਾ ਖਾਂ ਇਹਨੂੰ।
ਲਓ ਜੀ,
ਹਾਂ ਲਓ ਵੀ ਸੱਜਣੋ, ਰੀਜਨਲ ਰਾਜਸਥਾਨ ਦੀ। ਮੈਂ ਨਾ ਜੱਟਾ ਸੂਈ ਵੀ ਗਿੱਲੀ ਹੈ ਨਾ ਝੋਟੀ।
ਹਾਂ, ਤਾਜੀ ਸੂਈ ਹੈ ਜੀ, 12 ਕਿਲੋ ਦੁੱਧ ਵੀ ਠੰਡਾ ਹੈ ਜੀ, ਪਰ ਵੇਖੋ ਕੁਆਲਿਟੀ ਕੱਟੀ ਦੀ,
ਆਏ ਹਾਏ, ਵਾਕਈ ਭਲਵਾਨ ਹੀ ਕੱਟੀ ਤੇ ਭਲਵਾਨ ਹੀ ਬੰਦੇ ਨੂੰ ਫੜਾਤੀ ਉਹ।
ਦੋਵੇਂ ਚੀਜ਼ਾਂ ਇਕੱਠੀਆਂ ਜੀ।
ਦੋਵੇਂ ਚੀਜ਼ਾਂ ਇਕੱਠੀਆਂ, ਕੋਈ ਇਕੱਠੇ ਨਾ ਮੰਗ ਲਏ, ਕੀ ਕਰਾਂਗੇ ਹਨਾ।
ਸਹੀ ਗੱਲ ਹੈ ਜੀ।
ਵੇਖੋ ਸੱਜਣੋ ਝੋਟੀ ਦਾ ਕਿਹੋ ਜਿਹਾ ਪਿੱਠ ਪੁੜਾ ਲੱਗਾ ਤੇ ਸਾਂਭਣ ਵਾਲਿਆਂ ਨੇ ਵੀ ਰੂਹ ਲਾਈ ਆ। ਆਹ ਵੇਖੋ, ਆਹ ਚੀਜ਼ਾਂ ਜਿਹੜੀਆਂ ਦੁੱਧ ਵਾਲੀਆਂ, ਵੇਖੋ ਥਣ ਲੱਗਾ।
ਹਲੇ ਇਹਨੇ ਵੱਟ ਕੱਢਣੇ ਜੀ ਸਾਰੇ। ਹਾਂ, ਜਿਹੜੇ ਮਗਰ ਵੀ ਗੁੱਛ ਆ ਵੀ ਗੁੱਛਾ ਜਿਹਾ ਕੱਢੂਗੀ ਜੀ।
ਹਾਂ, ਇਹਨੇ ਖਾ ਪੀ ਕੇ ਖੜਨਾ। ਹਾਂ, ਜਿਹੜੀਆਂ ਝੋਟੀਆਂ ਜੱਟਾ ਉਹ ਖਿੜ ਜਾਂਦੀਆਂ, ਜਿਹੜੇ ਖੋਲੇ ਬਹੁਤ ਜਾਂਦੇ ਹਨਾ।
ਹਾਂਜੀ, ਬਸ ਬਸ ਜੀ ਬਸ,
ਇਹ ਹੈਗਾ ਨਾ ਫਰਕ।
ਇਹ ਦੱਸਣਾ ਮੈਂ ਹੈਗੀ ਆ
ਫਰਕ ਪੱਕੀ ਗੱਲ ਹੈ ਜੀ।
ਇਹਦੇ ਮਗਰ ਆ ਗਿਆ ਕੱਟਾ।
ਕੱਟਾ
ਮਗਰ ਕੱਟਾ ਦਿਖਾ ਲਿਆ ਜੀ, ਅੱਗੇ ਫੇਰ ਦਿਖਾ।
ਹਾਂ ਦਿਖਾਤਾ। ਤੇ ਇਹਦਾ ਰੇਟ?
ਇਹਦਾ ਰੇਟ ਕਿੰਨਾ ਕੁ ਕਰਨਾ ਜੀ? ਇਹਦਾ ਰੇਟ ਵੀ ਕੋਈ ਮੁੱਲ ਨਹੀਂ ਆ, ਤੁਹਾਨੂੰ ਵੀ ਪਤਾ ਜੀ।
ਹਾਂ ਹੀਰਾ,
1.5 ਦੀ ਦੇ ਦਈਏ।
ਪਿਆਰ ਮੁਹੱਬਤ
ਦੱਸੋ ਭਲਵਾਨ ਜੀ।
ਪੰਜ ਹੀ ਇਹਦਾ ਜਾਂਦਾ ਜੀ, ਪੱਕੀ ਗੱਲ ਹੈ ਜੀ।
ਪੱਕੀ ਗੱਲ। ਇਹ ਪੰਜ ਪੰਜ ਦੀਆਂ ਸੱਟਾਂ ਹੀ ਮਾਰਦਾ ਹੀ ਪਰ ਊਂ ਨਹੀਂ
ਵੇਖ ਲਾ ਭਲਵਾਨਾ, ਜ਼ਿਆਦਾ ਹੋ ਜਾਂਦਾ ਹੀ ਕੰਮ
ਹਨਾ।
ਨਹੀਂ ਕੋਈ ਗੱਲ ਨਹੀਂ ਜੀ, ਜਿੱਦਾਂ ਨੂੰ ਥੋੜਾ ਥੋੜਾ ਹੀ ਨਫਾ ਲੈਣਾ, ਜ਼ਿਆਦਾ ਨਹੀਂ ਲੈਣਾ।
ਹੈਂ।
ਅੱਛਾ ਨਿੱਕਾ ਨਿੱਕਾ
ਬਸ ਬਸ, ਸਹੀ ਗੱਲ ਹੈ। ਹੋਰ ਭਲਵਾਨ ਜੀ, ਜਿੰਨੇ ਦੀ ਦੇ ਦਈਏ, 45 ਦੀ ਦੇ ਦਈਏ ਹੁਣ।
ਬਸ ਨਹੀਂ
45 ਦੀ ਤਾਂ ਕਹਿਤੀ ਭਲਵਾਨ ਨੇ।
45 ਦੀ
ਹਾਂਜੀ,
ਪੰਜ ਹੋਰ ਜਾਣ ਦੋ,
ਉਹ ਬਸ ਕਰ, ਉਹ ਬਸ ਕਰ ਯਾਰ।
ਉਹ ਵੇਖੀ ਕਿਤੇ
ਉਹ ਵੇਖੀ
ਪੰਜ ਹੋਰ ਜਾਣ ਦੋ।
ਖੜਾ ਤੇ ਤੂੰ ਤੇ।
ਦਾ ਭਲਵਾਨਾ, ਘਟ ਜਾਣਗੇ ਪੈਸੇ ਯਾਰ।
ਮੈਂ ਨਾ ਵੀ ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਆਪਾਂ ਥੋੜਾ ਥੋੜਾ ਨਫਾ ਲੈਣਾ, ਉੜਦੀਆਂ ਜਾਣਾ ਨਹੀਂ ਕੰਮ ਕਰਨਾ।
ਅੱਛਾ 140।
140
ਤਿੰਨ ਪਹਿਲੀਆਂ ਝੋਟੀਆਂ ਵਿਖਾਤੀਆਂ, ਦੰਦਾਂ 'ਚ ਖੀਰੀਆਂ ਝੋਟੀਆਂ ਹਨਾ।
140 1 140।
140 ਪਾਉਂਦਾ ਭੰਗੜੇ ਹਨਾ,
ਮੈਂ ਨਾ
ਪਾਉਂਦਾ
ਐਂ ਹੀ ਚਾਹੀਦਾ, ਹੱਸਦਾ ਖੇਡਦਾ ਰਿਹਾ।
ਪੂਰੇ ਬਸ ਬਸ।
ਹੁਣ ਖਿੜਿਆ, ਹੁਣ ਖਿੜਿਆ ਥੋੜਾ ਜਿਹਾ।
ਮਾਲ ਇਹੋ ਲੈ ਕੇ ਦਿੰਦਾ ਜੀ ਹੁਣ। ਹਾਂ,
ਤੇ ਓਮਕਾਰ ਵੀਰੇ ਫਿਰ ਆਹ ਜਿਹੜੀ 4 ਨੰਬਰ ਝੋਟੀ, ਇਹਦਾ ਕੀ ਹਿਸਾਬ ਆ?
ਇਹ ਜੀ ਤਾਜੀ ਸੂਈ ਆ, ਉਹ ਬੱਚਾ 12 ਕਿਲੋ ਦੁੱਧ ਠੰਡਾ ਜੀ ਇਹਦੇ ਕੋਲ।
ਓਕੇ, 12 ਕਿਲੋ ਦੁੱਧ ਠੰਡਾ ਤੇ ਕਾਗਜ਼ ਵਰਗੀ ਪਤਲੀ ਚਮੜੀ ਦੀ ਤੇ ਕੱਦ ਬਹੁਤ ਆ।
ਹਾਂਜੀ, ਵੱਡੀ ਝੋਟੀ ਜੀ, ਆਹ ਵੇਖੋ ਜੀ,
ਕਿਆ ਬਾਤ ਵੀ।
ਫੁੱਲ ਹਾਈਟ ਤੇ ਕੱਲਾ ਕੱਲਾ ਥਣ ਜੀ।
ਜੇ ਦਰਮਿਆਨਾ ਜਿਹਾ ਬੰਦੇ ਦੀ ਗੱਲ ਕਰੀਏ ਤਾਂ ਨਵਾਉਣੀ ਔਖੀ ਹੋ ਜੂ ਹਨਾ।
ਹਾਂ, ਬਸ ਬਸ ਜੀ, ਪੂਰੀ ਫੁੱਲ ਦੂਜਾ ਸੂਆ, ਓਰੀਜਨਲ ਦੂਜਣ।
ਸੂਆ ਦੂਜਾ, ਕਿਆ ਬਾਤ।
ਦੁੱਧ ਇਹਦੀ ਵੀ 14-15 ਕਿਲੋ ਦੀ ਗਾਰੰਟੀ ਹੈ ਜੀ, 12 ਠੰਡਾ ਦੁੱਧ ਹੈਗਾ ਜੀ।
12 ਠੰਡਾ ਦੁੱਧ ਦਾ ਦੁੱਧ 14-15 ਦੀ ਗਾਰੰਟੀ।
ਹਾਂ, ਇੱਧਰ ਨੂੰ ਲੈ ਜਾਓ, ਲੈ ਜਾਓ ਭਲਾ।
ਬੱਚਾ ਇਹਦੇ ਕੋਲੇ, ਇਹਦੇ ਮਗਰ ਆ ਗਿਆ ਕੱਟਾ।
ਕੱਟਾ ਮਗਰ ਜੀ, ਵੇਖੋ ਵੇਖੋ ਜੀ, ਵੇਖੋ ਜਗਾੜ।
ਤੇ ਸੂਆ ਕਿੰਨੇ ਕ ਟਾਈਮ ਦਾ?
ਸੂਆ ਤਾਜ਼ਾ ਜੀ ਇਹਦਾ, ਗਿੱਲੀ ਸੂਈ ਆ, ਵੇਖੋ ਜੀ, ਵੇਖੋ ਜਗਾੜ ਲਾਇਆ।
ਗਿੱਲੀ। ਕਿਆ ਬਾਤ ਆ। ਭਲਵਾਨਾ ਘੁਮਾ ਲਈਏ ਇੱਥੋਂ।
ਤੋਰ ਦੇ ਭਲਵਾਨਾ ਮਾੜੀ ਜੀ ਗਾਂ ਕਰਦੇ।
ਇਹਦਾ ਬੱਚਾ ਕਿਹੜਾ?
ਆਓ ਵੇਖੋ ਜੀ।
ਆਹ ਵੇਖੋ ਜੀ, ਆਹ
ਆ ਹਾ ਹਾ ਹਾ, ਆ ਰਾਹ ਚ ਇਹਨੇ ਸਾਰਿਆਂ ਨੂੰ ਦਰਸ਼ਨ ਕੀਤੇ ਆ ਪਹਿਲਾਂ ਇਹਦੇ ਹਨਾ।
ਹਾਂਜੀ ਹਾਂਜੀ,
ਸਾਰਿਆਂ ਨੇ
ਲੈ ਆਓ ਸ਼ਾਹ ਜੀ, ਬੜੇ ਵੱਡੇ ਕੱਦ ਕਾਠ ਦੀ ਝੋਟੀ ਆ।
ਵੇਖੋ ਜੀ ਲੇਵਾ, ਲੇਵਾ ਵੀ ਦੇਖੋ ਜੀ ਕਿੱਡਾ।
ਹਾਂ ਨਹੀਂ ਲੇਵਾ ਪਾਣੀ
12 ਦੁੱਧ ਠੰਡਾ ਗਰੰਟਡ ਜੀ।
14 ਦਾ ਕਾਪੀ ਤੇ ਲਿਖ ਕੇ ਲੈ ਜੇ ਯਾਰ ਹਨਾ।
14 ਤਾਂ ਦੇ ਦੂਗੀ ਜੀ, 15 ਵੀ ਦੇ ਸਕਦੀ ਹੈ, 14 ਦੀ ਤੇ ਫੁੱਲ।
ਚੱਲ 14 ਦਾ ਕਾਪੀ ਤੇ ਲਿਖ ਕੇ ਵੀ ਲੈ ਜੇ, ਬੰਦਾ ਸਾਂਭਣ ਵਾਲਾ ਹੋਵੇ, ਗਰੰਟੀ ਹੋਊਗੀ ਇਸ ਗੱਲ ਦੀ।
ਬਸ ਬਸ ਜੀ ਬਸ,
ਛੱਡ ਦੇ ਪਾਣੀ ਦੇ ਕਰਮ ਵਾਲੀ ਨੂੰ।
ਉਹ ਬਸ ਕਰ, ਬਾਅਦ ਚ ਵੀ ਲਈ। ਚਲ ਇੱਥੇ ਭਲਵਾਨਾ ਮੁੱਲ ਕਰ ਦਈਏ ਫਿਰ ਇਹਦਾ।
ਨਹੀਂ ਇਹਨੂੰ ਇਹਦੇ ਟਿਕਾਣੇ ਤੇ ਚੱਲੋ, ਇਹਨੇ ਪਾਣੀ ਨਹੀਂ ਪੀਣਾ, ਇਹ ਊਂ ਡਰਦੀ ਜੀ ਆ।
ਨਹੀਂ ਆਇਆ ਆਇਆ ਪੁੱਤ, ਕੋਈ ਨਹੀਂ।
ਚੱਲ ਪੁੱਤ ਚੱਲ ਚੱਲ।
ਔਰ
ਆਹ ਵੇਖੋ ਸੱਜਣੋ, ਬੋਤੇ ਜਿੱਡੀ ਝੋਟੀ ਵੇਖੋ, ਲੱਭਦਾ ਭਲਵਾਨ ਦੂਜੇ ਪਾਸੇ ਨਹੀਂ ਲੱਭਦਾ।
ਵੇਖੋ ਜੀ,
ਵੇਖੋ ਲੇਵਾ, ਕਿਆ ਬਾਤ ਆ। ਇਹ ਆਹ ਵੇਖੋ, ਇਹਨੂੰ ਲੱਗਾ ਜੇ ਅੱਧਾ ਟਾਈਮ ਹੀ ਆ।
ਬਹੁਤ ਲੇਵਾ ਮਾਰ ਜਾਂਦੀ ਸ਼ਾਮ ਨੂੰ ਜੀ।
ਹਾਂ, ਨਹੀਂ ਚੰਗੀ ਝੋਟੀ ਦਾ ਕੱਦ ਕਾਠ ਬੜਾ। ਇਹਦਾ ਭਾਅ ਸ਼ਾਹ ਜੀ ਕਿੱਡਾ ਗਾ?
ਪਾਸ਼ਾ ਜੀ ਇਹਦਾ ਵੀ ਡੇਢ ਹੀ ਆ,
ਅੱਜ ਪੜਾਕੇ ਕਢਾਈ ਆਉਣੇ ਆ ਤੁਸੀਂ।
ਫਿਰ ਚੀਜ਼ਾਂ ਚੰਗੀਆਂ ਲਿਆਂਦੀਆਂ ਜੇ।
ਟੌਪ ਦੇ ਨਗੀਨੇ ਆ ਸੰਧੂ ਸਾਹਿਬ ਸਾਰੇ
ਹਾਂ,
ਤੇ
ਬਾਕੀ
ਜਿਹੜੇ ਪਟਾਕੇ ਪਏ ਤੁਹਾਨੂੰ ਪਤਾ।
ਇਹ ਕਿੰਨੇ ਦੀ ਦੇ ਦਈਏ? 45 ਦੀ।
ਮੁੱਲ 1.5 1.45 ਦੀ, ਭਲਵਾਨ ਕੱਢੂ ਸੱਪ ਕੋਈ ਨਾ ਕੋਈ।
ਪੰਜ ਕੱਢ ਦੇ ਫਿਰ 40 ਦੀ ਚੱਲਣ ਦੇ ਯਾਰ।
40 ਦੀ।
ਹੁਣ ਗਾਂ
ਨਹੀਂ ਗਾਂ ਬਸ ਕਰੀਏ ਹੁਣ ਇੱਕ।
ਕੱਢੂਗਾ ਜੇ ਵੇਂਦਾ ਭੈੜਾ ਆ।
1000 ਜਾਣ ਦੋ ਹੋਰ, 1000 1000 ਹੋਰ ਜਾਣ ਦੋ ਫਿਰ, ਪੱਕੀ ਗੱਲ।
ਹੈਂ ਯਾਰ, ਨਾਲ ਨਹੀਂ ਗੱਲ ਬਣਨੀ, ਪੱਕੀ ਗੱਲ ਆ।
138
ਹੋਰ ਹੁਣ ਇਹ ਕਰੂਗਾ, ਇਹ ਹੋ ਗਿਆ ਗਹਿਰਾ, ਇਹ ਮਾਰੂ ਡੰਗ ਹੁਣ,
ਨਹੀਂ ਨਹੀਂ, ਬਹੁਤ ਆ ਭਲਵਾਨਾ ਹੁਣ।
ਦੱਸ ਫਿਰ ਸਾਹਿਬ,
ਇਹ ਮਾਰੂ ਡੰਗ ਹੁਣ ਤੇਰੇ।
ਨਾ ਮੈਂ ਕੁਛ ਨਹੀਂ ਜੀ, ਹੁਣ ਜੋ ਭਲਵਾਨ ਨੇ ਕਹਤਾ ਇਹਦਾ ਕਿਹਾ ਥੋੜਾ ਮਾਰਨਾ ਜੀ।
ਇਹ ਸੱਪ ਨੂੰ ਸੱਪ ਲੜਿਆ ਤੇ ਜ਼ਹਿਰ ਨੂੰ ਚੜਿਆ ਤੇ ਹੁਣ ਡੰਗ ਮਾਰੂਗਾ ਇਹ ਵੀ,
1000 ਹੋਰ ਜਾਣ ਦੋ।
ਲੈ ਹਾਂ ਯਾਰ,
ਉੜਦੀਆਂ ਜਾਣਿਆਂ ਨੇ ਕੰਮ ਕਰਨਾ।
ਪੱਕੀ ਗੱਲ ਆ।
ਮੈਂ ਨਾ ਪੱਕੀ ਗੱਲ ਆ ਜੀ।
ਨਹੀਂ ਠੀਕ ਆ ਫਿਰ। ਹੁਣ ਓਂਕਾਰ ਤੂੰ ਇੱਕ ਖੇਡ ਲਾ ਖੁੱਲ ਕੇ।
137 ਦੀ ਗਿਆ ਜੇ ਭਾਜੀ, ਇੱਕ ਸੰਧੂ ਸਾਹਿਬ
ਨਹੀਂ ਹੁਣ ਇਹਨੂੰ ਵੀ ਖੇਡਣ ਦੇ।
ਨਹੀਂ ਹੁਣ ਕਹਿ ਤਾ ਜੀ, ਚਲੋ 37 ਦੀ 36 ਦੀ ਦੇ ਦਾਂਗੇ ਬਸ ਜੀ, ਜੈਸ ਦੋਈ ਆ ਹੁਣ।
ਅੱਛਾ
ਹਾਂਜੀ
1000 ਹੋਰ ਗਿਆ ਜੀ,
ਬਸ ਕਰ ਭਲਵਾਨਾ।
35 ਦੀ
1000 ਹੋਰ।
ਤੇਰੇ ਮਗਰ ਤੁਰਦਾ ਹੌਲੀ ਹੌਲੀ, ਬੱਸ ਕਰ, ਕਹਿੰਦਾ ਕਿੱਧਰ ਨੂੰ ਗੇਮ ਘੁਮਾਈ ਜਾਣਾ।
135 ਦੀ ਜੀ।
ਨਹੀਂ ਝੋਟੀ ਤਾਂ ਨਹੀਂ ਮਾੜੀ
ਨਹੀਂ ਜੀ, ਇਹ ਪੱਖ ਵੇਖੋ ਜੀ,
ਹਾਂਜੀ ਝੋਟੀ ਬਹੁਤ ਚੰਗੀ ਆ, ਕੁਆਲਿਟੀ ਬਹੁਤ ਆ, ਲੇਵਾ ਬਹੁਤ ਆ।
ਵਾਕਿਆ। ਅੱਛਾ
ਕਿੰਨੇ ਦੀ ਕਹਿਤਾ ਜੀ?
135, 1000 ਹੋਰ ਜਾਣ ਦੋ ਫਿਰ,
1.35
ਉਹ ਬਸ ਕਰ ਭਲਵਾਨਾ, ਇੰਨੇ ਵਾ ਹਜ਼ਾਰ ਹੁਣ
ਵੇਖੀ ਜਾਊ ਅੱਜ, ਚੱਲਣ ਦੇ ਹੋਰ ਯਾਰ।
ਬਸ ਕਰ।
1000 ਹੋਰ ਜਾਣ ਦੋ।
ਹਾਏ ਹੁਣ ਤੈਨੂੰ ਭਜਾਊਗਾ ਵੀ ਭਲਵਾਨਾ ਵੀਡੀਓ ਚੋਂ ਬਾਹਰ ਹੋ ਜਾ।
133,
ਕਿਉਂ?
ਚਲੋ ਭਰਾ ਜੋ ਕਹਿਤਾ ਫਿਰ ਕੀ ਕਹਿਣਾ,
133 ਦੀ,
ਵਾਕਿਆ 1 ਲੱਖ ਉਹ 32 ਰਹਿ ਗਿਆ ਹੋਣਾ।
33,000 ਜਾਣ ਦੋ ਫਿਰ। 1000 ਹੋਰ, 1000, 132।
ਹੈਂ ਜਾਣ ਦਈਏ? ਠੀਕ ਆ, ਧੰਨਵਾਦ। ਹੁਣ ਕੋਈ ਹੋਰ
ਹੁਣ ਤੇ
ਬਸ ਜੀ ਹੁਣ ਫਿਕਸ ਹੀ ਆ ਜੀ,
ਬਸ ਕਰੋ ਕਹਿੰਦੇ ਹੁਣ।
ਆਊਗਾ ਕੋਈ ਭੈਣ ਭਰਾ, ਉਹਦਾ ਮਤਲਬ ਛੋਟ ਛੱਪਾ ਮਾਨ ਤਾਨ ਕਰਾਂਗੇ,
ਬਸ ਕਰੋ।
ਮਾਨ ਤਾਨ ਹਜੇ ਵੀ ਕਰ ਦਿਆਂਗੇ
ਕਰਦਾ ਖੁੱਲਾ ਖੁੱਲਾ।
ਹਾਂਜੀ ਹਾਂਜੀ
1.32 ਚ।
ਇੱਕ
ਇੱਕ ਬੱਤੀ ਤੇ
ਓਮਕਾਰ ਵੀਰੇ ਇਹ ਫਿਰ ਪਹਿਲਾਂ ਝੋਟੀ ਹੈ ਵੀ ਨਿੱਕੇ ਸਿੰਗ ਦੀ, ਚਾਰ ਦੰਦ।
ਚਾਰ ਦੰਦ ਜੀ, ਚਾਰ ਦੰਦ। ਹਾਂਜੀ ਸਿੰਘ ਤੇ ਵੇਖ ਲਓ ਤੁਸੀਂ,
ਤੇ ਸਿੰਗ ਦਾ ਕੀ ਕਹੀਏ ਹੁਣ ਇਹਦਾ?
ਸਿੰਘ ਦੇ ਤਾਂ ਉਂਗਲ ਵੀ ਨਹੀਂ ਲੰਘਣੀ
ਕੋਕਾ ਪੀਸ ਹੀ ਆ। ਵੇਖੋ ਜੀ ਕੁਆਲਿਟੀ ਵੇਖੋ, ਕੱਟੀ ਠੰਡੀ ਵੀ ਬਹੁਤ ਆ ਜੀ,
ਨਹੀਂ ਲੰਘਣੀ ਹਨਾ।
ਬੜੀ ਠੰਡੀ
ਸੂਆ ਕਿੰਨੇ ਕੁ ਦਿਨਾਂ ਦਾ?
ਤਾਜੀ ਸੂਈ ਆ ਜੀ।
ਗਿੱਲੀ।
ਹਾਂ ਆ ਵੇਖੋ।
ਕਿਆ ਬਾਤ ਆ, ਗਾਵਾਂ ਵਰਗੀ ਹੈ।
ਹਾਂਜੀ ਹਾਂਜੀ ਖੋਲੋ ਭਲਵਾਨ ਜੀ, ਨਿੱਕਾ ਨਿੱਕਾ ਸਿੰਘ ਆ, ਕੱਟਾ ਮਗਰ ਜੀ,
ਤੇ ਨਿੱਕਾ ਨਿੱਕਾ ਸਿੰਗ, ਕੱਟਾ ਕਿ ਕੱਟੀ ਇਹਦੇ ਕੋਲੇ? ਇਹਦੇ ਮਗਰ ਵੀ ਕੱਟਾ ਆ ਗਿਆ ਰੀਜਨਲ।
ਚਾਰ ਦੰਦ ਓਰੀਜਨਲ ਜੀ।
ਤੇ ਪਰ ਆਹ ਚੀਜ਼ ਯਾਰ ਹੈ ਨਾ,
ਇਹ ਆ ਲਓ ਜੀ, ਦੰਦ ਵੀ ਦਿਖਾ ਲਈ ਦਿੰਦੇ ਆ। ਇਹ ਨਾ ਕੋਈ ਭਰਾ ਸਾਡਾ ਕਹੀ ਜਾਵੇ, ਉਦਾਂ ਹੀ ਕਹੀ ਜਾਂਦੇ।
ਨਹੀਂ, ਇਹਦੀ ਤਾਂ ਉਮਰ ਹੀ ਦੱਸਦੀ ਪਈ ਆ।
ਆਹ ਵੇਖੋ ਜੀ,
ਵਾਕਿਆ ਰੀਝ ਨਾਲ ਚਾਰ ਦੰਦ।
ਲਓ ਜੀ,
10 ਕਿਲੋ ਦੁੱਧ ਆ ਜੀ ਇਹਦੇ ਕੋਲ ਵੀ।
10 ਕਿਲੋ ਦੁੱਧ, ਸੂਆ ਪਹਿਲਾ, ਕੱਦ ਕਾਠ ਚੰਗਾ, ਪੂਰਾ ਵੱਡਾ ਸੱਜਣੋ।
ਸੂਆ ਵੇਖੋ ਜੀ, ਵੇਖੋ ਜੀ ਕੁਆਲਿਟੀ
ਵੇਖੋ ਕੁਆਲਿਟੀ, ਕਿਆ ਬਾਤ ਆ, ਜਿਉਂਦੀ ਰਵੇ ਕਰਮਾਂ ਵਾਲੀ।
ਵੇਖੋ ਜੀ। ਤੋੜ ਦੋ, ਤੋੜ ਦੋ ਭਲਵਾਨ ਜੀ, ਤੋੜ ਦੋ, ਤੋੜ। ਵੇਖੋ ਜੀ, ਆਹੋ ਹੀ ਹੈ ਜੀ, ਨੀਲੀ ਦਾ, ਨੀਲੀ ਦਾ।
ਇਹਦਾ ਕੱਟਾ ਕਿਹੜਾ? ਨੀਲੀ ਦਾ। ਕਿਆ ਬਾਤ ਆ, ਝੋਟੀ ਮੋਹਰਾ ਦੀ ਟੀਕਾ ਲਵਾਦਾ ਨੀਲੀ ਦਾ। ਘੁਮਾ ਲਿਓ ਸ਼ਾਹ ਜੀ।
ਲਓ ਜੀ,
ਥੱਲਿਓਂ ਜੁਗਾੜ ਇਹਦਾ ਵੀ ਬਹੁਤ ਹੈ ਜੀ।
ਹਾਂ ਨਹੀਂ ਚੰਗੀ ਆ, ਗਾੜੀ ਵੀ ਚੰਗੀ ਆ ਸ਼ਾਹ।
ਦੁੱਧ ਕੱਢੀ, ਦੁੱਧ ਦੇ ਦੂ 12 ਕਿਲੋ ਜੀ।
ਗਾੜੀ ਵੇਖ ਕਿੰਨੀ ਆ,
ਗਾੜੀ ਬਹੁਤ ਹੈ ਜੀ।
ਨੇੜਿਓਂ ਪਾਓ ਹੱਥ ਸ਼ਾਹ ਜੀ। ਲੈ ਚੱਲ।
ਵੇਖੋ ਜੀ, ਹਾਂ ਲਓ ਜੀ, ਜਮਾਂ ਕੋਕਾ ਪੀਸ ਕਿ ਨਹੀਂ?
ਹਾਂ ਕਿਆ ਬਾਤ, ਜਮਾਂ ਯਾਰ ਨਿੱਕਾ ਨਿੱਕਾ ਸਿੰਗ, ਬੜਾ ਹੀ ਸੋਹਣਾ ਸੱਜਣੋ। ਕੋਲੇ ਆ ਕੇ ਵੇਖਿਓ, ਫਿਰ ਪਤਾ ਲੱਗੂਗਾ ਤੁਹਾਨੂੰ ਵੀ ਕੋਕਾ ਝੋਟੀ ਆ,
ਵੇਖੋ ਜੀ,
ਬਾਹਲੀ ਸ਼ਾਨ
ਇਹ ਕੱਟੀਆਂ ਜਿਹੜੀਆਂ, ਇਹ ਕੱਟੀਆਂ ਸੰਧੂ ਸਾਹਿਬ ਲੱਖ ਲੱਖ ਦੀਆਂ ਤੋਕੜਾਂ ਹੀ ਵਿਕਣ ਵਾਲੀਆਂ, ਜੋ ਕੁਆਲਟੀਆਂ, ਜੋ ਚੀਜ਼ਾਂ ਇਹਨਾਂ ਦੀਆਂ।
ਹਾਂ ਸਹੀ ਹੈ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਵੇਖੋ ਜੀ ਕੱਟੀ ਵੇਖੋ। ਤੇ ਇਹਦੀ ਕੀਮਤ ਜੀ, ਇਹਦੀ ਕੀਮਤ ਉਹਨਾਂ ਨੂੰ ਘੱਟ ਕਰਨੀ ਆ ਜੀ।
ਠੀਕ ਆ,
ਇਹਦੀ ਕੀਮਤ ਕਰਦੇ ਆ ਜੀ 1.35, 1.30 ਦੀ ਦੇ ਦਈਏ।
ਇਹਦਾ ਮੁੱਲ ਕਰਦੇ ਆ 1,35,000, 1.30 ਦੀ ਦੇ ਦਈਏ।
ਹਾਂਜੀ, ਦੱਸੋ ਜੀ ਭਲਵਾਨ ਜੀ, ਪਿਆਰ ਮੁਹੱਬਤ।
ਪਿਆਰ ਮੁਹੱਬਤ
2000 ਸੰਧੂ ਸਾਹਿਬ ਜਾਣ ਦੋ,
33।
ਗਿਣਤੀ ਗਲਤ ਹੋ ਗਈ ਆ 30 ਤੋਂ।
ਅੱਛਾ 28। ਠੀਕ ਆ, ਹੋਰ
28 ਜਾਣ ਦੋ ਜੀ, 1.28। ਠੀਕ ਆ ਸੰਧੂ ਸਾਹਿਬ ਹੁਣ।
ਹੋਰ ਛੱਡ ਦੇ 5-7 ਇਕੱਠਾ ਹੀ ਹੈਂ।
1.25, 1.25।
1,25,000।
ਹਾਂਜੀ, ਹੋਰ 5 ਜਾਣ ਦੋ ਫਿਰ ਜੀ, 1.20 ਜੇ।
ਹੋਰ ਹੁਣ ਪੱਕੀ ਗੱਲ ਆ,
ਕਿਉਂ ਸਰਦਾਰਾ?
ਚਲੋ ਜੀ, ਚੱਲ ਠੀਕ ਹੈ ਭਰਾ ਜੀ, ਉਦੋਂ ਕਹਿ ਤਾ ਇੱਕ ਵੀ।
1.20। ਝੋਟੀ ਚੰਗੀ ਆ ਬਾਬਾ ਇਹ।
ਹਾਂ ਚਲੋ, ਹੁਣ ਭਲਵਾਨ ਨੇ ਜੋ ਕਹਿਤਾ, ਭਲਵਾਨ ਦਾ ਕਹਿਣਾ ਥੋੜਾ ਮੋੜਨਾ ਜੀ।
ਮੂੰਹੋਂ ਬੋਲਦੀ ਹੈ, ਵੇਖੋ ਜੀ, ਵੇਖੋ ਜੀ।
ਨਹੀਂ ਵਾਕਿਆ ਸ਼ਾਹ ਕੱਦ ਕੁੱਦ ਵੀ ਚੰਗਾ,
ਹਾਂਜੀ,
ਵੱਡੀ ਝੋਟੀ ਆ ਜੀ
ਵੱਡੀ ਝੋਟੀ।
1.20 ਜੋ ਤੋਂ ਛੋੜ ਛੱਪਾ ਹੀ ਹੋਣਾ ਜੀ ਮਹਾਰਾਜ।
ਹਾਂ ਹੁਣ ਅਗਲਾ ਕਸਾਈਆਂ 'ਚ ਨਾ ਪੈ ਜੇ ਇਹਦੇ।
ਹਾਂਜੀ, ਮਾਨਤਾ ਨਹੀਂ ਬਸ ਜੀ, ਬਿਲਕੁਲ ਜੀ।
ਤੇ
ਠੀਕ ਆ, ਤੇ ਅੱਗੇ ਆ ਗਈ ਆਪਣੇ ਕੋਲੇ ਤੋਕੜ ਗਾ।
ਤੋਕੜ ਗੱਬ
4 ਮਹੀਨੇ ਦੀ ਗੱਭ ਜੀ।
ਭਲਵਾਨ ਜੀ ਤੋਰ ਤਾਂ ਕਰਾਓ ਚੈੱਕ ਇਹਦੀ।
ਤੋਰ ਲਓ ਜੀ, ਤੋਰ
ਖੋਲੋ ਭਲਵਾਨ ਜੀ, 4 ਮਹੀਨੇ ਦੀ ਚੈੱਕ ਪਾਸ ਜੀ।
ਓਕੇ,
ਹਾਂਜੀ, 7 ਕਿਲੋ ਦੁੱਧ,
4 ਮਹੀਨਿਆਂ ਦੀ ਚੈੱਕ ਪਾਸ, 7 ਕਿਲੋ ਦੁੱਧ, ਸੂਆ।
ਸੂਆ ਤੀਸਰਾ ਜੀ, ਡੇਅਰੀ ਚੋਂ ਆਈ ਆ ਹਰਪੁਰਿਓਂ।
ਹਾਂ
ਦੁੱਧ ਸੱਜਰ ਨੇ ਦਿੱਤਾ ਜੀ ਇਹਨੇ 15 ਕਿਲੋ। ਬੇਸ਼ੱਕ ਉਹਨਾਂ ਦਾ ਐਡਰੈਸ ਵੀ ਦੇ ਦਾਂਗੇ, ਬੇਸ਼ੱਕ ਜਾ ਕੇ ਕੋਈ ਪੁੱਛ ਲੈ।
ਇਹ ਤਾਂ ਗਾਰੰਟੀ ਆਪਾਂ ਦੇ ਦਈਏ, 15 ਕਿਲੋ ਦੁੱਧ ਤਾਂ ਮੈਂ ਨਹੀਂ ਦਿੱਤਾ ਹੀ ਦਿੱਤਾ।
ਨਹੀਂ, ਆਪਾਂ ਐਡਰੈਸ ਦੇ ਦਾਂਗੇ ਜੀ, ਹਰਪੁਰੇ ਪਿੰਡ ਚੋਂ ਆਈ ਆ।
ਠੀਕ ਆ।
ਹਾਂ, ਸਾਰਾ ਐਡਰੈਸ ਲੈ ਲੈ ਕੋਈ।
ਕਿਆ ਹੁਣ 4 ਮਹੀਨਿਆਂ ਦੀ ਗੱਭਣ, ਜੇ ਕੋਈ ਚੰਗੇ ਦੁੱਧ ਵਾਲੀ ਮੈਂਹ ਭਾਲਦਾ ਤਾਂ ਸੰਪਰਕ ਕਰੇ ਹਨਾ।
7 ਦੁੱਧ ਹੋਣੇ ਆ ਜੀ, 4 ਕਿਲੋ ਦੁੱਧ ਤੇ 7 ਚੈੱਕ ਪਾਸ, ਪੰਜਵਾਂ ਲੱਗਾ ਜੀ ਇਹਨੂੰ।
ਆ ਖੋਲ ਸਾਹਮਣੇ।
ਕਿਆ ਬਾਤ ਆ,
9 ਤਰੀਕ ਤੋਂ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾ ਜੀ।
ਠੀਕ ਹੈ ਜੀ।
ਪੂਰੇ ਦਿਨ ਕਨਫਰਮ ਆ ਜੀ ਇਹਦੇ।
ਗਰੰਟਡ ਚੈੱਕ ਪਾਸ ਆ।
ਹਾਂਜੀ ਹਾਂਜੀ, ਬਹੁਤ ਚੰਗਾ ਮਾਲੀ ਆ ਜਿਹਦੇ ਕੋਲ ਗੱਬਣ ਆ ਇਹ।
ਠੀਕ ਆ। ਮੋਹਰਾ ਦਾ
ਮੋਹਰਾ ਦਾ।
ਤੋਰਾ ਬੜਾ ਚੰਗਾ ਮੈਂ ਦਾ ਬਾਬਾ ਜੀ।
ਮੈਂਹ ਵੱਡੀ ਆ ਜੀ, ਵਜਨ ਵਾਲੀ ਪੂਰੇ ਵਾਲੀ।
ਹਾਂ,
ਵੇਖੋ ਜੀ ਲੇਵਾ ਵੇਖੋ, ਸੱਜਰਾਂ ਵਰਗਾ ਲੇਵਾ।
ਸੱਜਰਾਂ ਵਰਗਾ। ਨਹੀਂ ਬਾਕਰ ਦੁੱਧ ਵਾਲੀ ਪੈਪ ਬੜੀ ਤਗੜੀ ਆਉਂਦੀ ਆ।
ਤੇ ਦੁੱਧ ਇਹਨੇ ਦਿੱਤਾ ਜੀ। ਤੁਸੀਂ ਪਹਿਲਾਂ ਵੇਖ ਕੇ ਦੱਸ ਦਿੰਦੇ ਕੁਆਲਿਟੀ ਮੈਂਹ ਦੀ ਵੀ ਦੁੱਧ ਇਹਨੇ ਦਿੱਤਾ।
ਨਹੀਂ ਨਹੀਂ ਦਿੱਤਾ ਉਹ ਕਰਮਾਂ ਵਾਲੀ ਨੇ ਦੁੱਧ ਖੁੱਲਾ ਹੀ ਦਿੱਤਾ ਹੋਊਗਾ।
ਹਾਂਜੀ ਹਾਂਜੀ, 15 ਦੁੱਧ ਦਿੱਤਾ ਜੀ ਇਹਨੇ।
ਨਾਲੇ ਉੱਥੇ ਦਾਣਾ ਵੰਡਵਾ ਆਉਂਦਾ ਜੇ ਕਿਤੇ ਚੰਗੇ ਘਰੇ ਖੜੀ ਹੋਈ ਨਾ ਵੀ ਬਾਲਟਾ ਬਾਲਟਾ।
3 ਸਾਲ ਆਪਣੇ ਕੋਲੋਂ ਪਲੂਣ ਗਈ ਸੀ ਜੀ। ਇਹ ਰੀਜਨਲ ਤੀਸਰੇ ਸੂਏ ਚੌਥੇ ਸੂਣਾ ਜੀ ਇਹਨੇ।
ਠੀਕ ਆ।
ਇਹਨੇ 3 ਸਾਲ ਕਰਮ ਵਾਲੀ ਨੇ ਤੂੜੀ ਖਾਧੀ, ਉਹ ਤੂੜੀ ਪਾਉਂਦੇ ਆ ਇਕੱਲੀ।
ਹਾਂ, ਇਹਨੂੰ ਕਰਮਾਂ ਵਾਲੀ ਨੂੰ ਜਦੋਂ ਚੰਗਾ ਰਾਸ਼ਨ ਚੜਿਆ
ਹੁਣ ਹਰਿਆ ਮਿਲਣਾ ਜੀ ਇਹਨੂੰ, ਸਾਡੇ ਕੋਲ ਆਣ ਕੇ ਮਿਲਿਆ।
ਵਾਕਿਆ ਹੀ ਕੋਈ ਸ਼ੱਕ ਨਹੀਂ ਸ਼ਾਹ।
ਕੀਮਤ ਜੀ ਇਹਦੀ 75,000।
ਠੀਕ ਆ।
ਹਾਂਜੀ, ਤੇ ਛੋੜ ਛੱਪਾ ਕਰ ਦਈਏ ਭਲਵਾਨ ਜੀ,
2000 ਜਾਂਦਾ ਜੀ।
75 ਚੋਂ 73 ਦੀ
ਤਿੰਨ ਹੀ ਛੱਡੀਏ ਜੀ, 72 ਦੀ
ਮੈਂ ਉਹਦਾ ਨਾਲ ਫਿਰ ਪੂਰੇ ਦੀ ਨਾ ਦੇ ਦਈਏ ਹਨਾ,
ਦੇ ਦਾਂਗੇ ਜੀ। 70 ਦੀ, 70 ਦੀ ਦੇ ਦਾਂਗੇ ਜੀ,
70,000।
ਜਾਣ ਦੀਆਂ ਐਵੇਂ ਕਾਂਟੇ ਵਾਂਡੇ ਕਾਹਤੋਂ ਕਰਨੇ ਆ।
70 ਦੀ ਦੇ ਦਾਂਗੇ ਜੀ।
70,000 ਦੀ ਮੇਲਾ ਲੁੱਟਣ ਵਾਲੀ ਗੱਲ, ਬਹੁਤ ਚੰਗੇ ਦੁੱਧ ਵਾਲੀ ਮੈਂਹ ਸੱਜਣੋ, ਬੇਫਿਕਰ ਹੋ ਕੇ ਖਰੀਦ ਲਿਓ, ਲਾਹੇਵੰਦ ਰਹੂਗੀ।
ਹਾਂਜੀ,
ਉਹ ਕਿਵੇਂ ਆ?
ਇਹ ਝੋਟੀ ਜੀ ਕੱਚੀ ਆ, 15 ਕੁ ਦਿਨਾਂ ਦੀ।
ਠੀਕ ਆ।
ਖੋਲੋ ਭਲਵਾਨ ਜੀ। ਤੇ ਸੂਆ ਇਹਦਾ ਦੂਸਰਾ।
ਠੀਕ ਆ।
ਹਾਂਜੀ ਹਾਂਜੀ, ਤੇ ਇਹਦੀ ਕੀਮਤ ਅੱਜ ਕੱਚੀਆਂ ਦੇ ਹਿਸਾਬ ਨਾਲ ਛੋਟੀ ਜੀ ਕਰਨੀ ਆ, ਤਿਆਰ ਹੋਈਆਂ ਦੇ ਹਿਸਾਬ ਨਾਲ ਤਿਆਰ ਹੋਈ ਦੀ ਕੀਮਤ ਕਰਾਂਗੇ
ਅੱਜ ਕਿੰਨੀ ਕੀਮਤ ਆ ਲਾਸਟ ਤੇ? ਪਹਿਲਾਂ ਇਹਦੀ ਕੀਮਤ ਹੀ ਦੱਸੀ ਜੀ।
ਫਿਕਸ ਜੀ।
ਜਮਾਂ ਹੀ ਕਾਂਟਾ ਵਾਂਟਾ ਐ 100 ਰੁਪਈਆ ਛੋੜ।
ਖੋਲ ਦੋ, ਖੋਲ ਦੋ, ਤੋਰੋ ਜੀ, ਤੋਰੋ। 85 ਦੀ ਜੀ
ਲਓ ਵੀ ਸੱਜਣੋ, ਸਮਾਂ ਕਿੰਨਾ ਪਿਆ ਇਹਦਾ?
ਝੋਟੀ ਬਹੁਤ ਚੰਗੀ।
ਮਹੀਨਾ
ਨਹੀਂ ਨਹੀਂ ਜੀ, 15 ਦਿਨ 20 ਦਿਨ ਕੋਈ ਮੰਨ ਕੇ ਲਵੇ ਜੀ।
15 ਤੋਂ 20 ਦਿਨਾਂ ਦੀ ਕੱਚੀ
20 ਤਰੀਕ ਦੇ ਦਿਨ ਪੂਰੇ ਦੱਸਦੇ ਆ ਜੀ ਸਾਨੂੰ।
ਇਹਦੇ ਮਾਲਕ,
ਹਾਂ, ਉੱਤੇ ਦਿਨ ਖੜ ਸਕਦੀ ਹੈ ਜੀ।
ਬਾਕੀ ਲਾਹੇ ਪੈ ਗਈ ਆ।
ਹਾਂਜੀ, ਆਹ ਲੱਥ ਦੀ ਆਉਣ ਡਈ ਰੋਜ਼ ਦੇ ਰੋਜ਼।
ਤੇ ਸੂਆ ਦੂਜਾ, ਤੇ ਦੁੱਧ ਵੀ 10 ਸੇਰ ਦਿੱਤਾ ਉਹ ਖੁੱਲਾ।
ਸੂਆ ਓਰੀਜਨਲ ਦੂਸਰਾ ਜੀ। ਦਿੱਤਾ ਦਿੱਤਾ ਜੀ, ਕੁਆਲਿਟੀ ਚ ਬਹੁਤ ਹੈ ਝੋਟੀ ਦੀ।
ਹਾਂ, ਤੇ 85,000 ਦੀ ਮਾੜੀ ਤਾਂ ਨਹੀਂ ਕਿਸੇ ਨੂੰ।
ਵੇਖੋ ਜੀ। ਹਾਂ, ਬਹੁਤ ਚੰਗੀ ਆ ਜੀ ਜਿਹਨੇ ਲੈਣੀ ਹੈ।
10-20 ਦਿਨ ਪੱਠੇ ਪਾ ਲੇ ਤੇ ਵਾਕਿਆ ਚੱਲ ਪੁੱਤ।
ਹਾਂਜੀ, ਇੱਕ 10 ਦੀ ਆ ਜੀ, ਤਿਆਰ ਹੋ ਗਈ ਜਾਂ ਸੂਪੀ ਜਦੋਂ, ਬਹੁਤ ਚੰਗੀ ਕੱਟੀ ਹੈ, ਕੱਚੀ ਕੱਚੀ ਆ ਬਸ ਜੀ।
ਹਾਂ ਵਾਕਈ ਕੋਈ ਸ਼ੱਕ ਨਹੀਂ ਸ਼ਾਹ।
ਲੱਥਣ ਡਈ ਆ ਵੇਖੋ ਜੀ, ਇਹ ਨਹੀਂ ਵੀ ਲੱਥੀ ਨਹੀਂ ਮਾਸਾ।
ਨਹੀਂ ਨਹੀਂ, ਤੁਰੀ ਹੋਈ ਆ,
ਹਾਂਜੀ ਹਾਂਜੀ,
ਬਾਕੀ ਉੱਤੋਂ ਵੀ ਦੱਸਦੀ ਆ।
ਹਾਂ ਹਾਂ,
ਓਕੇ ਰਿਪੋਰਟ ਝੋਟੀ ਆ।
ਬਾਕੀ ਥਣਾਂ ਥੁਣਾਂ ਲੋ ਭਾਰ ਲੋ ਓਕੇ ਆ।
ਥਣਾਂ ਦੀ ਫੁੱਲ ਗਾਰੰਟੀ ਜੀ, ਪਾਸ ਕਰ ਲੈਣੀ, ਭਾਰ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਆ, ਧੰਨਵਾਦ।
ਹਾਂਜੀ, ਵੇਖੋ ਜੀ, ਆ ਵੇਖਾ ਲਓ, ਥੱਲਿਓਂ ਲੱਥ ਗਈ ਆ।
ਹਾਂ, ਨਹੀਂ ਲੱਥੀ ਆ, ਓਕੇ ਆ।
ਹਾਂਜੀ
ਤੁਰਦੀ ਨੇ ਲੇਵਾ ਵਿਖਾਇਆ ਸੋਹਣਾ, ਵੇਖ ਲਓ ਸੱਜਣੋ।
ਹਾਂਜੀ ਹਾਂਜੀ,
ਤੇ ਬਾਕੀ ਇੱਕ ਗੱਲ ਹੋਰ ਆ, ਚਵਾਈ ਵੀ ਚੰਗੀ ਨਿਕਲੂਗੀ।
ਕੋਈ ਸਾਈਡ ਬੰਨਾ ਨਹੀਂ। ਚਵਾਈ ਤਾਂ ਬਹੁਤ ਚੰਗੀ ਆ, ਬਾਕੀ ਬਣੂਗੀ ਬਹੁਤ।
ਹਾਂ, ਖੁੱਲੀ।
ਹਾਂਜੀ ਹਾਂਜੀ, ਚਾਰ ਵੀ ਬਹੁਤ ਹੈ।
ਇਹ ਐਨੀਮਲ ਇਸ ਵੇਲੇ ਸੱਜਣੋ ਉਂਕਾਰ ਸਿੰਘ ਘੋਗੇ ਵਾਲੇ ਕੋਲੇ ਵਿਕਰੀ ਵਾਲੇ ਆ। ਚਲੋ ਥੋੜਾ ਸਮਾਂ ਵੱਧ ਤੁਹਾਡਾ ਲਿਆਓ, ਬਾਕੀ ਜਾਨਵਰ ਵੀ ਤੁਹਾਨੂੰ ਟੌਪ ਟੌਪ ਦੇ ਨਗੀਨੇ ਵਿਖਾਤੇ ਆ, ਕਿਉਂਕਿ ਮੰਨ ਲਓ ਵੀ 7-8 ਜਾਨਵਰਾਂ ਦੀ ਵੀਡੀਓ ਕੀਤੀ ਆ ਤੇ ਸਮਾਂ ਥੋੜਾ ਲੱਗਿਆ। ਧੰਨਵਾਦ ਆ ਤੁਹਾਡਾ ਵੀ ਤੁਸੀਂ ਆਪਣਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੁਲਾ ਦਈਏ ਫਤਿਹ ਨਾ? ਕਿਉਂ ਭਲਵਾਨ ਜੀ?
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।